ਰੂਪ।
ਉਹ ਕਿਹੜਾ?
ਓਏ ਰੂਪ।
ਉਹ ਕਿਹੜਾ ਓਏ?
ਓਏ ਮੈਂ ਆ ਬਿੱਲਾ ਕੰਜਰ ਦਿਆ।
ਓਏ ਸ਼ਿਆ।
ਹਾਂ।
ਹਾਏ।
ਕਿਵੇਂ ਹੁਣ ਠੀਕ ਹੈ?
ਉਹ ਕਾਹਦਾ ਠੀਕ ਆ ਬਸ।
ਹਾਂ, ਲੈ ਮੜਾ ਜਾ ਖੜਾ ਹੋ ਜਾ।
ਬ-
ਜਦੋਂ ਕੋਈ ਪਤਾ ਲੈਣ ਆਵੇ ਕੰਜਰ ਦਿਆ, ਮੜਾ ਜਾ ਬੈਠ ਕੇ ਬ- ਉਹ ਹੋਈ ਜਾਂਦਾ ਹੁੰਦਾ, ਖੜਾ ਹੋਈ ਜਾਂਦਾ ਹੁੰਦਾ। ਹਾਂ, ਤੂੰ ਉਹ- ਓਏ ਸਿਹਤ ਨੂੰ ਤੇਰੀ ਨੂੰ ਕੀ ਹੋਇਆ?
ਉਹ ਸਿਹਤ। ਆਹ ਆ
ਢੱਠੇ ਵਰਗਾ ਤਾਂ ਪਿਆ, ਅਮਰੀਕੀ ਵਰਗਾ। ਮੇਰੀ ਗੱਲ ਸੁਣ, ਕਿਵੇਂ ਇਹ ਫਿਰ ਬਈ ਹੁਣ ਕਿਵੇਂ ਹੋਇਆ ਕੀ ਅਸਲ ਦੇ ਵਿੱਚ?
ਓ।
ਲੜਾਈ ਹੋਈ ਕਿਵੇਂ ਵੀ ਤੇ ਕਿਵੇਂ ਲੜਿਆ?
ਉਹ ਕੀ ਦੱਸਾਂ ਯਾਰ ਬਾਈ।
ਹਾਂ।
ਉਹ ਮੈਂ ਤਾਂ ਬਸ ਸਾਹਬ ਚ ਹੀ ਨਹੀਂ ਆਇਆ ਕੰਮ, ਉਹ ਤਾਂ ਮੇਰੇ ਨਾਲ ਲੜ ਪਿਆ, ਇਹੋ ਜਿਹਾ ਲੜਿਆ ਆਦੇ ਮੱਝੇ ਚ ਪਾਤਾ ਬਾਈ।
ਹਾਂ। ਅੱਛਾ। ਓ ਹੋ ਹੋ ਹੋ, ਔਖਾ ਹੀ ਹੈ ਯਾਰ। ਕੋਈ ਨਹੀਂ, ਚੱਲ ਹੌਸਲਾ ਰੱਖ, ਕੁਛ ਨਹੀਂ ਹੁੰਦਾ, ਇਹ ਤਾਂ ਬਣੀ ਆਈ ਹੈ ਹਨਾ, ਕੋਈ ਗੱਲ ਨਹੀਂ। ਤੁਹਾਡੀ ਕਿਵੇਂ ਕੋਈ ਪਹਿਲਾਂ ਕੋਈ ਦੁਸ਼ਮਣੀ ਤੀ ਜਾਂ ਕਿਵੇਂ ਕੋਈ ਵੀ ਕੁਦਰਤੀ ਹੈ ਵੀ ਪਤੀ ਨਹੀਂ ਲੱਗਿਆ ਵੀ ਉਹੀ ਚਾਣ ਚੱਕ ਕੇ ਹੋ ਗਿਆ ਹੈ?
ਆਹ, ਕੀ ਦੱਸਾਂ ਯਾਰ ਬਾਈ, ਸਾਡੀ ਤਾਂ ਕੋਈ ਦੁਸ਼ਮਣੀ ਦੀ, ਮੇਰਾ ਕਿਹੜਾ ਉਹਦੇ ਨਾਲ ਵੱਟ ਦਾ ਰੌਲਾ ਸੀ।
ਹਾਂ। ਹਾਂ।
ਮੈਂ ਤਾਂ ਸਦੇ ਸੁਭਾਅ ਦੀ, ਮੇਰੇ ਉਹ ਹੀ ਲੜ ਪਿਆ ਬਾਈ, ਇਹੋ ਜਿਹਾ ਲੜਿਆ ਉਲਟਾ ਕੇ ਛੱਡਦਾ ਬਾਈ।
ਉਲਟਾ ਕੇ ਤਾਂ ਫਿਰ ਯਾਰ ਇਹ ਚੀਜ਼ ਇਹੋ ਜਿਹੀ ਹੈ ਹਨਾ, ਜਦੋਂ ਲੜਦਾ ਹੈ, ਇਹ ਤਾਂ ਵੱਡੇ ਵੱਡਿਆਂ ਨੂੰ ਉਹ ਕਰ ਦਿੰਦਾ।
ਕੋਈ ਸਾਬਣ ਵਾਲਾ ਵੀ ਨਹੀਂ ਸੀ ਬਾਈ ਉੱਥੇ।
ਸ- ਚੱਲ ਕੋਈ ਨਹੀਂ, ਕੋਈ ਨਹੀਂ, ਰੋ ਨਾ ਤੂੰ, ਕੋ- ਹੌਸਲਾ ਰੱਖ, ਕੁਛ ਨਹੀਂ ਹੁੰਦਾ। ਸਾਂਭਣ ਵਾਲਾ ਤਾਂ ਫਿਰ ਕੋਈ ਗੱਲ ਨਹੀਂ। ਉਹ ਨਹੀਂ ਲਾਇਆ ਤੀ ਤੁਸੀਂ ਨੇ ਉਹ ਆਲ ਆਊਟ ਲਾ ਲਾਂਦੇ?
ਉਹ ਬਾਈ ਖੇਤ 'ਚ ਕਿੱਥੇ ਆ ਲੁੱਟ ਲਾਉਂਦੇ ਯਾਰ, ਉੱਥੇ ਆਸਮਾਨ 'ਚ ਲੱਗਦਾ ਦੱਸ।
ਅੱਛਾ, ਇਹ ਬਈ ਫਿਰ ਵੀ ਹੁਣ ਗੱਲ ਐ ਯਾਰ ਵੀ ਰਾਤ ਨੂੰ ਤਾਂ ਇੰਨਾ ਹਨੇਰਾ ਹੁੰਦਾ ਹੈ, ਨਾਲੇ ਹਨੇਰੇ 'ਚ ਤੂੰ ਤਾਂ ਕੰਜਰ ਦਾ ਚੰਗੇ ਭਲੇ ਬੰਦੇ ਨੂੰ ਨਹੀਂ ਦੀਦਾ ਹੈਗਾ, ਮੱਛਰ ਨੂੰ ਕਿਵੇਂ ਦੀ ਗਿਆ ਤੂੰ?
ਉਹ ਬਾਈ ਮੈਂ ਕੀ ਦੱਸਾਂ, ਉਹ ਜਿਹੜਾ ਉਹ ਨਹੀਂ ਹੁੰਦਾ ਇੱਕ ਲਾਈਟ ਜੀ ਵਾਲਾ ਜੁਗਲੂ, ਉਹ ਮੇਰੇ ਸਾਲੇ ਦਾ ਮੱਛਰ ਦਾ ਦੋਸਤ ਨਿਕਲਿਆ, ਉਹਨੇ ਲਾਈਟ ਲਾਈ ਰੱਖੀ, ਉਹ ਮੇਰੇ ਲੜੀ ਗਿਆ,
ਹਾਂ। ਅੱਛਾ, ਰਲ ਕੇ ਦੋ ਬੰਦਿਆਂ ਨੇ ਸਿੱਟ ਲਿਆ।
ਹਮਲਾ ਕਰਦਾ ਬਾਈ ਮੇਰੇ ਤੇ।
ਇਹ ਚੱਲ ਕੋਈ ਨਹੀਂ, ਹੌਸਲਾ ਰੱਖ, ਹੌਸਲਾ ਰੱਖ। ਇਹ ਬਈ ਫਿਰ ਹੁਣ ਤੇਰੇ ਡੇਂਗੂ ਲੜਿਆ ਕਿ ਮੱਛਰ ਲੜਿਆ?
ਉਹ ਕਾਲੂ ਬਾਈ, ਮੇਰੇ ਤਾਂ ਸਾਲਾ ਡੇਂਗੂ ਲੜ ਗਿਆ ਬਾਈ ਮੇਰੇ ਤਾਂ।
ਅੱਛਾ ਯਾਰ,
ਮੱਛਰ ਨੂੰ ਤਾਂ ਮੈਂ ਦਬਾਲ ਲਈ ਸੀ, ਉਹਦਾ ਡੇਂਗੂ ਮੇਰੇ ਸਾਲੇ ਦਾ ਭਾਰੀ ਸੀ।
ਡੇਂਗੂ ਤੇਜ਼ ਨਿਕਲਿਆ।
ਆਹੋ।
ਬਾਕੀ ਜਦੋਂ ਦੂਜੀ ਪ੍ਰਜਾਤੀ ਰਲ ਗਈ ਨਾਲ ਇਹਦੇ, ਆਪਣਾ ਕੀ ਤੀ ਉਹ ਜੁਗਨੂ, ਜੁਗਨੂ ਉਹ, ਅਹ ਉਹਨੇ ਕੰਮ ਖਰਾਬ ਕਰਤਾ ਬੜਾ ਯਾਰ।
ਉਹ ਜੁਗਲੂ, ਮੇਰੇ ਸਾਲੇ ਦਾ ਜੁਗਲੂ। ਆਹੋ।
ਹੈ ਇਹ ਬਈ ਪਛਾਣ ਆਈ ਤੈਨੂੰ ਉਹਦੀ ਕੋਈ ਹੈਗਾ ਕਹੇ ਜਾਤੀ ਕੀ ਮਤਲਬ ਵੀ ਕਿਵੇਂ ਦਾ ਤੀਗਾ ਮੱਛਰ?
ਉਹ ਸਾਲ ਦਾ ਬਾਈ ਉਹਦੇ ਬੋਦੀਆਂ ਖੜੀਆਂ ਕਰੀਆਂ ਹੋਈਆਂ ਸੀ, ਪੁੱਛਾਂ ਤੇਰੇ ਵਾਂਗੂ ਕੂੰਡੀ ਸੀ, ਐਲਕ ਰੇਵਲ ਦੀ ਲਾਈ ਹੋਈ ਸੀ, ਹਾਥੀ ਤੇ ਉਹਦੀ ਵਰਸਾ ਲਈ। ਕਹੀ ਜੇ ਗੱਲਾਂ ਕਰਦਾ ਪਛਾਣ ਲੂ, ਉਹਦਾ- ਉਹਦੇ ਮੋਹਰ ਲੱਗੀ ਹੋਈ ਸੀ, ਪਛਾਣ ਲਈ।
ਅੱਛਾ, ਮਤਲਬ ਵੀ ਚੱਲ ਮਹਾ ਵੀ ਤੇ ਦੇਖਿਆ ਹੋਵੇ ਵੀ ਅੱਖਾਂ ਕਿਵੇਂ ਤੇ ਉਹਦੀਆਂ, ਬਿੱਲੀਆਂ ਅੱਖਾਂ ਤੀ ਕਹਿ।
ਉਹ ਉਹ ਡੇਂਗੂ ਵਰਗਾ ਡੇਂਗੂ ਤੇ ਯਾਰ, ਬਿੱਲੀਆਂ ਨੂੰ ਉਹਦੇ ਪੈਂਤੀ ਲੱਖ ਦੀ ਕੁੜੀ ਲਾ ਦੀ ਅੱਖਾਂ ਦੇ ਉਹਦੇ ਯਾਰ।
ਓਹੋ ਨਹੀਂ ਮਤਲਬ ਵੀ ਉਹਦੇ ਹੱਥ ਪੈਰ ਕਹੇ ਜੇ ਤੀ, ਕਿੱਡੇ ਕਿੱਡੇ ਕ ਹੱਥ ਪੈਰ ਤੀ ਉਹਦੇ, ਉਂਗਲਾਂ ਕਿੰਨੀਆਂ ਤੀ?
ਉਂਗਲਾਂ ਦਾ ਬਈ ਬਸ ਐਸਾ ਹੁੰਦਾ ਬੋਤੇ ਵਰਗਾ ਪੈਰ ਦੇ ਆ। ਓ ਯਾਰ ਮੱਛਰ ਦਾ ਕਿਹੋ ਜਿਹਾ ਹੁੰਦਾ ਯਾਰ ਹੱਥ ਪੈਰ ਉਹੀ ਸੀ ਤੇ ਬਾਪੂ ਮਰਿਆ ਕੇ ਉਰੇ ਲੜ ਗਏ ਯਾਰ।
ਅੱਛਾ, ਚੱਲ ਕੋਈ ਨਹੀਂ, ਹੌਸਲਾ ਰੱਖ। ਇਹ ਬਾਈ ਫਿਰ ਮੈਂ ਤਾਂ ਐਂ ਗੱਲ ਕਰਦਾ ਵੀ ਗੱਲ ਯਾਰ ਵੀ ਬੜਾ ਯਾਰ ਤੇਰੇ ਨਾਲ ਯਾਰ ਲੜਿਆ ਬੜਾ ਯਾਰ, ਕਿ ਤੇਰੇ ਨਾਲ ਇਹਦੀ ਪਹਿਲਾਂ ਵੀ ਕੋਈ ਗੱਲਬਾਤ ਹੁੰਦੀ ਰਹੀ ਤੇ ਕੋਈ ਪਹਿਲਾਂ ਤੇਰੇ ਨਾਲ ਕੋਈ ਦੁਸ਼ਮਣੀ ਤੀ ਕਿ ਕਿਵੇਂ ਵੀ?
ਪਹਿਲਾਂ ਬਾਈ ਯਾਰ ਸਾਡਾ ਖਾਲ ਸਾਦਾ ਸੀ ਸਰਕਾਰੀ, ਸਾਡੀ ਵੱਟ ਵਾਲਾ ਬਸ ਦੁਸ਼ਮਣੀ ਦੀ ਉਹਨੇ ਕਿਤੇ ਪਾਲੀ ਛੱਡ ਲਿਆ ਸੀ ਲੜ ਪਾ ਸਾਇਆ ਲੜ ਪਈ ਯਾਰ। ਦੁਸ਼ਮਣੀ ਕਾਹਦੀ ਹੁੰਦੀ ਹੈ ਯਾਰ, ਮੱਛਰ ਨਾਲ ਦੁਸ਼ਮਣੀ ਕਿਵੇਂ ਹੋਊਗੀ?
ਅੱਛਾ, ਚੱਲ ਕੋਈ ਨਹੀਂ ਬਈ, ਹੌਸਲਾ ਰੱਖ, ਹੌਸਲਾ। ਤੇ ਫਿਰ ਰਿਪੋਰਟ ਰਿਪੂਰਟ ਕੋਈ ਬ- ਉਹ ਕਰਵਾਈ ਕੋਈ?
ਹਾਂ ਬਾਈ, ਰਿਪੋਰਟ ਵੀ ਕਰਾਈ ਸੀ।
ਹਾਂ,
ਮੇਰਾ ਪਾਪਾ ਗਿਆ ਸੀ ਥਾਣੇ 'ਚ, ਮੇਰਾ ਚਾਚਾ ਐਸਐਚਓ ਹੈ, ਉਹਨੇ ਲਿਖਾਈ ਸੀ ਰਿਪੋਰਟ ਉੱਤੇ।
ਓਏ ਉਹ ਰਿਪੋਰਟ ਨਹੀਂ ਕਹਿੰਦਾ, ਉਹ ਕਹਿੰਦਾ ਮੈਂ ਤਾਂ ਡਾਕਟਰ ਡਾਕਟਰ ਰਿਮੋਟ ਨਹੀਂ, ਡਾਕਟਰ ਦੇ ਕਹਿੰਦਾ ਵੀ ਰਿਪੋਰਟ ਲਿਖਿਆ ਹੀ ਕੋਈ ਰਿਪੋਰਟ।
ਹਾਂ ਰਿਪੋਰਟ। ਹਾਂ ਅੱਛਾ,
ਡਾਕਟਰ ਕੀ ਕਹਿੰਦਾ ਡਾਕਟਰ?
ਉਹ ਬਾਈ ਡਾਕਟਰ ਨੇ ਤਾਂ ਮੈਨੂੰ ਕਦੇ ਕੁਛ ਨਹੀਂ ਕਿਹਾ ਯਾਰ, ਉਹ ਤਾਂ ਇੰਨਾ ਚੰਗਾ ਪਤਾ ਲੱਗਾ, ਉਹਦੇ ਨਾਲ ਤਾਂ ਮੇਰਾ ਕੋਈ ਰੌਲਾ ਹੀ ਨਹੀਂ। ਉਹਨੇ ਕੀ ਕਹਿਣਾ ਵਿਚਾਰੇ ਨੇ, ਉਹ ਤਾਂ ਕਦੇ ਗਾਲ ਨਹੀਂ ਕੱਢੀ ਉਹਨੇ ਤਾਂ ਮੈਨੂੰ।
ਓਏ ਆਏ, ਓਹੋ, ਆਏ ਕਹਿਣਾ ਵੀ ਡਾਕਟਰ ਦੇ ਦਵਾਈ ਦਵੂਈ ਲੈਣ ਗਿਆ ਹੋਏਗਾ ਤੂੰ ਵੀ ਡਾਕਟਰ ਕੀ ਕਹਿ- ਹਾਂ, ਤੇ ਡਾਕਟਰ ਫਿਰ ਕੀ ਕਹਿੰਦਾ?
ਹਾਂ ਹਾਂ ਆ ਗਿਆ ਸੀ, ਗਿਆ ਗਿਆ ਸੀ ਮੈਂ। ਮੈਨੂੰ ਕਹਿੰਦਾ ਬਾਈ ਤੇਰੇ ਕਿਹੜੀ ਕਹਿੰਦਾ ਤੇਰਾਂ ਸੌ ਰੁਪਏ ਖੜਾ ਪੁਰਾਣਾ ਧਾਰ ਵਾਲਾ ਬੋਰਡ 'ਚ।
ਓਹੋ, ਐ ਨਹੀਂ ਕਹਿੰਦਾ, ਮੈਂ ਤਾਂ ਐ ਕਹਿੰਦਾ ਵੀ ਦਵਾਈ ਬਾਰੇ ਕਹਿੰਦਾ ਵੀ ਉਹਨੇ ਦਵਾਈ ਦਿੱਤੀ ਤੈਨੂੰ ਹਨਾ?
ਹਾਂ ਦਵਾਈ ਦਿੱਤੀ ਸੀ ਨੇ,
ਦਵਾਈ ਦੇ ਕੇ ਉਹਨੇ ਤੈਨੂੰ ਫਿਰ ਕੀ ਕਿਹਾ?
ਮੈਨੂੰ ਕਹਿੰਦਾ ਚਾਰ ਸੌ ਇਹਦਾ ਬਣ ਗਿਆ, ਇਹ ਵੀ ਦੇ ਜੀ ਸਤਾਰਾਂ ਸੌ ਕਰ ਲਿਆ ਮੈਂ ਯਾਰ।
ਓ- ਓਹੋ, ਚੱਲ ਸਤਾਰਾਂ ਸੌ ਰੁਪਈਆ ਤਾਂ ਬਣ ਗਿਆ ਉਹ ਤਾਂ। ਚਲੋ ਹੁਣ ਦਵਾਈ ਲਈ ਐ, ਉਹ ਤਾਂ ਦੇਣਾ ਪਊਗਾ। ਰਿਪੋਰਟਾਂ 'ਚ ਕੀ ਕਹਿੰਦਾ ਵੀ ਤੇਰੇ ਕੀ ਘਾਟ ਹੈ, ਕੀ ਵਾਧ ਹੈ?
ਰਿਪੋਰਟਾਂ 'ਚ ਬਈ, ਰਿਪੋਰਟਾਂ 'ਚ ਕਹਿੰਦਾ ਬਈ ਤੇਰੇ ਪਲੇਟਾਂ ਘਟ ਰਹੀਆਂ ਹੈਗੀਆਂ।
ਪਲੇਟਾਂ ਘਟ ਰਹੀਆਂ ਨੇ?
ਹਾਂ
ਪਲੇਟਾਂ ਨੂੰ ਕਿਹੜਾ ਕੰਜਰ ਦੇ ਤੁਹਾਡੇ ਘਰੇ ਅਖੰਡ ਪਾਠ ਹੋਇਆ ਤੀਗਾ ਵੀ ਉਹ 'ਚ ਪਲੇਟਾਂ ਘਟ ਗਈਆਂ?
ਪਤਾ ਨਹੀਂ ਭਾਈ, ਕਹਿੰਦਾ ਪਲੇਟਾਂ ਘਟ ਗਈਆਂ ਤੇਰੀਆਂ।
ਚੱਲ ਐ ਕਰੀਂ ਯਾਰ, ਭਾਈ ਬੰਦੀ ਦਾ ਹੋਰ ਕੀ ਹੁੰਦਾ, ਤੂੰ ਆਪਣੇ ਲੈ ਜੀ, ਠੀਕ ਹੈ? ਮੇਰੇ ਘਰੋਂ ਲੈ ਜੀ, ਜਿੰਨੀਆਂ ਪਲੇਟਾਂ ਲਿਜਾਣੀਆਂ ਹੋਈਆਂ ਲੈ ਜੀ, ਆਪਣੇ ਵਾਧੂ ਪਈਆਂ ਨੇ। ਸਣੇ ਚਮਚੇ ਲੈ ਜੀ, ਥਾਲ ਲੈ ਥਾਲ ਲੈ ਜੀ, ਗਲਾਸ ਲੈ ਜੀ।
ਉਹ ਬਾਈ ਅਸੀਂ ਲੰਗਰ ਨਹੀਂ ਲਾਉਣਾ। ਉਹ ਕਹਿੰਦਾ ਯਾਰ ਜਿਹੜੇ ਪਲੇਟਲੈਟ ਸੈੱਲ ਜੇ ਉਹਦੇ ਲਾ ਉਹ ਘਟ ਗਏ ਤੇਰੇ, ਉਹ ਕਹਿੰਦਾ ਆ ਚਿੱਟੇ ਸੈੱਲ ਘਟ ਗਏ ਤੇਰੇ, ਆ ਅੰਗਰੇਜ਼ੀ ਘੱਟ ਆਉਂਦੀ ਆ, ਕਹਿੰਦਾ ਚਿੱਟੇ ਸੈੱਲ।
ਵਾਈਟ ਸੈੱਲ। ਹੂੰ ਯਾਰ ਚਿੱਟਾ ਤੇਰੇ ਯਾਰ, ਤੇਰੇ ਚ ਵਾਈਟ ਚੀਜ਼ ਦੀ ਕੋਈ ਅਹ, ਨਾਮ ਦੀ ਕੋਈ ਚੀਜ਼ ਹੈ ਹੀ ਨਹੀਂ ਤੇਰੇ ਚ ਯਾਰ। ਚਿੱਟੇ ਸੈੱਲ ਕਿੱਥੋਂ ਆ ਗਏ ਤੇਰੇ ਚ? ਚਮਕਦੇ ਨੇ ਚਿੱਟੇ ਤਾਂ ਤੇਰੇ ਚ ਇਕੱਲੇ ਸਿਰਫ ਦੰਦ ਦੰਦ ਨੇ।
ਬਾਈ ਬਸ ਪਤਾ ਨਹੀਂ ਕਹਿੰਦਾ ਯਾਰ ਤੇਰੇ ਆ ਸੈੱਲ ਜੇ ਘਟ ਗਏ, ਕਹਿੰਦਾ ਹੁਣ ਖਾਈ ਪੀ, ਕਹਿੰਦਾ ਵਧੀਆ ਧਿਆਨ ਦਈ ਆ। ਮੈਨੂੰ ਤਾਂ ਕੋਈ ਬਾਈ ਪਾਣੀ ਦਾ ਗਲਾਸ ਨਹੀਂ ਫੜਾਉਂਦਾ, ਪੱਖੀ ਵੀ ਇਕੱਲਾ ਚੱਲਦਾ ਯਾਰ ਮੈਂ।
ਚੱਲ ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ, ਹੌਸਲਾ ਰੱਖ।
ਅ, ਰੂਪ ਪਤਾ ਕੀ ਹੈ, ਇੱਕ ਤਾਂ ਤੇਰੇ ਘਰਦਿਆਂ ਨੇ ਤੇਰਾ ਨਾਮ ਕੰਜਰ ਦੇ ਐ ਰੱਖਤਾ ਰੂਪ ਹੈ, ਮਤਲਬ ਤੇਰੇ ਘਰਦਿਆਂ ਨੇ ਨਾਂ ਰੱਖਤਾ ਰੂਪ, ਤੇਰੇ ਤੇ ਰੂਪ ਨਹੀਂ ਪਰ ਹਲੇ ਤੱਕ ਚੜਿਆ ਹਨਾ। ਤੈਨੂੰ ਲੋਕ ਰੂਪ ਕਹਿੰਦਾ ਕਹਿੰਦਾ ਥੱਕ ਗਏ, ਪਰ ਤੇਰੇ ਤੇ ਰੂਪ ਨਹੀਂ ਕੰਜਰ ਦੇ ਆਇਆ ਹੈਗਾ। ਤੂੰ ਹੀ ਬੇਸ਼ਰਮੀ ਦਾ ਮਾਰਾ ਫੇਅਰ ਲਵਲੀ ਲਾ ਲਿਆ ਕਰ ਜੇ ਹੋਰ ਨਹੀਂ।
ਉਹ ਬਾਈ ਲਾਏ ਸੀ, ਅਸਰ ਨਹੀਂ ਕਰੀ।
ਹਾਂ, ਫੇਅਰ ਲਵਲੀ ਕਿੱਥੋਂ ਅਸਰ ਕਰੂਗੀ ਤੇਰੇ ਬਾਈ? ਤੂੰ ਤਾਂ ਤੂੰ ਤਾਂ ਅਸਲ ਦੇ ਵਿੱਚ ਰੇਗ ਮਾਰ ਫੇਰਿਆ ਕਰਤਾ, ਉਹ ਸ਼ਾਇਦ ਤੇਰੇ ਕੋਈ ਅਸਰ ਕਰੇ। ਤੇ ਇਹ ਬਾਈ ਫਿਰ ਹੁਣ ਕੋਈ ਮੱਛਰ ਵਾਲਿਆਂ ਨਾਲ ਕੋਈ ਕੋਈ ਗੱਲਬਾਤ ਕਰੀ ਉਧਰ ਉਹਨਾਂ ਦੇ ਘਰਦਿਆਂ ਨਾਲ ਵੀ ਤੂੰ ਸਾਡੇ ਭਾਈ ਲੜਿਆ, ਕੋਈ ਰਾਜੀਨਾਮੇ ਨੂੰ ਕੁਛ ਕਹਿੰਦੇ ਹੋ?
ਆਹੋ ਬਾਈ, ਸਰਪੰਚ ਨਾਲ ਹੋਈ ਸੀ ਗੱਲ ਉਹਨਾਂ ਦੇ ਨਾਲ, ਕਹਿੰਦਾ ਅਸੀਂ ਬਲਠੌਲੇ ਵਾਲੇ ਚਾਹਦੇ ਯਾਰ, ਕਿਵੇਂ ਯਾਰ ਮਿਲੇ ਗੱਲ ਕੀ ਕਰਾਂ ਯਾਰ, ਮੈਂ ਬੋਲਦਾ ਮਿਲੇ ਨਹੀਂ ਪਤਾ ਮੇਰਾ ਇਹ ਮੇਰੇ ਸਾਲੇ ਨੂੰ ਐ ਕਰਕੇ ਮਾਰ ਦਿੰਦਾ ਮੈਂ।
ਅੱਛਾ, ਓਹੋ, ਫੇਰ ਤੈਂ ਮੈਨੂੰ ਐ ਲੱਗਦਾ ਵੀ ਜਿੱਦੇ ਤੇਰੇ ਲੜਿਆ ਤੂੰ ਉਦੋਂ ਕੁਛ ਕੁ ਦਿਨ ਪਹਿਲਾਂ ਤੈਂ ਮੱਛਰ ਮਾਰਿਆ ਮੂਰਿਆ ਤਾਂ ਨਹੀਂ ਕਿਤੇ ਐ ਮਾਰਿਆ ਹੋਵੇ ਜਾਂ ਐ ਕੋਲੋਂ ਦੀ ਕੰਨ ਕੋਲੋਂ ਦੀ ਐ ਕਰਿਆ ਹੋਵੇ ਤੇਰੇ, ਉਹ ਪੀ ਕਰਦਾ ਫਿਰਦਾ ਹੋਵੇ, ਤੂੰ ਐ ਕਰਤਾ ਹੋਵੇ।
ਨਾ ਬਾਈ ਯਾਰ, ਮੇਰੇ ਤਾਂ ਨਾ ਕੋਈ ਉਹਦੇ ਨਾਲ ਦੁਸ਼ਮਣੀ ਦੀ, ਨਾ ਮੈਂ ਕਦੇ ਐ ਕਰਿਆ ਨਾ ਕਦੇ ਐ ਕਰਿਆ, ਮੈਂ ਤਾਂ ਕਦੇ ਕੁਛ ਵੀ ਨਹੀਂ ਕਿਹਾ ਬਾਈ।
ਅੱਛਾ ਯਾਰ,
ਹੋਰ ਮੇਰਾ ਤਾਂ ਉਹਨਾਂ ਨੂੰ ਵੀ ਪਾਪ ਖੱਟ ਲਿਆ ਗਰੀਬ ਬੰਦੇ ਦਾ।
ਐ ਮਾਰਿਆ ਹੋਵੇ ਕਦੇ, ਭੁੱਲ ਭੁਲੇਖੇ ਵੱਜ ਗਿਆ ਹੋਵੇ ਕਿਤੇ।
ਨਾ ਬਾਈ ਮੈਂ-
ਇਹ ਪਤਾ ਕੀ ਹੈ, ਮੱਛਰ ਦੀਆਂ ਅੱਖਾਂ 'ਚ ਫੋਟੋ ਖਿੱਚੀ ਰਹਿ ਜਾਂਦੀ ਹੈ ਬੰਦੇ ਦੀ, ਇਹ ਇਦੋਂ ਬਾਅਦ 'ਚ ਬਦਲਾ ਲੈਂਦੇ ਨੇ।
ਨਾ ਯਾਰ ਕਦੇ। ਬਾਈ ਇਸ ਕਹਿੰਦੇ ਕਿ ਮਸ਼ੀਨ ਲੱਗੀ ਹੋਈ ਆ ਉੱਤੇ, ਕਿਹੜਾ ਕੈਮਰਾ ਲੱਗਿਆ ਹੋਇਆ ਸੀਸੀਟੀਵੀ ਅੱਖ 'ਚ।
ਮੁਸ਼ ਕੈਮਰਾ ਨਹੀਂ, ਕੈਮਰਾ ਨਹੀਂ, ਇਹ ਇਹਨਾਂ ਦੇ ਕੁਦਰਤੀ ਸਿਸਟਮ ਹੁੰਦਾ ਹੈ।
ਹਾਂ।
ਇਹ ਫੋਟੋ ਖਿੱਚ ਲੈਂਦੇ ਨੇ, ਇਹ ਫਿਰ ਆਪਦੇ ਜਾ ਕੇ ਟੱਬਰ ਨੂੰ ਦਿਖਾਉਂਦੇ ਨੇ, ਆਪਦੀ ਭੈਣ ਨੂੰ, ਆਪਦੇ ਵੱਡੇ ਭਾਈ ਨੂੰ, ਵੀ ਅੱਜ ਐਂ ਕਰਕੇ ਉੱਥੇ ਭਈ ਉਹ ਕਾਲਾ ਜਿਹਾ ਬੰਦਾ ਸੀ, ਉਹਨੇ ਮੇਰੇ ਐਂ ਮਾਰਿਆ ਹੈ।
ਹਾਂ।
ਫਿਰ ਇਹ ਲੜਦੇ ਨੇ ਆ ਕੇ।
ਬਾਈ ਕਦੇ ਹਮਲਾ ਤਾਂ ਨਹੀਂ ਕਰਦੇ ਮੇਰੇ ਤੇ ਯਾਰ?
ਹਮਲਾ ਤਾਂ ਕਰਤਾ, ਤਾਂ ਹੀ ਤਾਂ ਪਿਆ ਤੂੰ।
ਓਹੋ।
ਹੂੰ, ਹਮਲਾ ਤਾਂ ਜਿਹੜਾ ਕਰਨਾ ਸੀ ਤਾਂ ਤੇਰੇ ਤੇ ਕਰਤਾ, ਤਾਂ ਹੀ ਲੁੱਟਿਆ ਤਾਂ ਬਗਾਨੇ ਪੁੱਤ ਨੇ। ਹੂੰ,
ਬਾਈ ਮੈਂ ਤਾਂ ਮਾਫੀ ਮੰਗ ਲੂ ਯਾਰ ਮੱਛਰ ਤੋਂ।
ਮਾਫੀ ਤਾਂ ਹੁਣ ਫਿਰ ਤੈਨੂੰ ਉਹੀ ਤਾਂ ਪੁੱਛਦਾ, ਕੋਈ ਪਛਾਣ ਤੈਨੂੰ ਹੋਵੇ ਯਾਰ, ਆਇਆ ਕਿਵੇਂ ਯਾਰ ਇਹ ਹੈ ਤੇਰੇ ਲਵੇ ਯਾਰ?
ਹੁਣ ਤੈਨੂੰ ਕੀ ਦੱਸਾਂ ਬਾਈ, ਉਹਨੇ ਮੈਨੂੰ ਵਟਸਐਪ ਤੇ ਲੋਕੇਸ਼ਨ ਭੇਜੀ, ਕਹਿੰਦਾ ਬਾਈ ਇੱਥੇ ਆ ਗਿਆ, ਕਹਿੰਦਾ ਬਾਈ ਮੈਂ ਤੇਰੇ ਲੜ ਲੈ। ਮੈਂ ਕਿਹਾ ਵੀ ਮੈਂ ਘਰੇ ਹੀ ਆ, ਲੜ ਜਾ। ਉਹ ਫਿਰ ਲੜ ਪਿਆ ਯਾਰ, ਕਿਵੇਂ ਲੜਦਾ ਹੁੰਦਾ ਹੈ, ਬਸ ਫਿਰਦਾ ਸੀ ਦੰਦੀਆਂ ਵੱਢ ਕੇ ਪਾਰ ਕੇ ਡੇਂਗੂ ਤੇ ਮੈਨੂੰ ਮੰਜੇ 'ਚ ਪਾਤਾ।
ਅੱਛਾ ਯਾਰ, ਇਹ ਤੈਨੂੰ ਪਤਾ ਕਿਵੇਂ ਲੱਗਿਆ ਵੀ ਇਹ ਡੇਂਗੂ ਆ ਕਿ ਮੱਛਰ ਹੈ? ਕਿਵੇਂ ਕਾ ਉਹਦੇ ਨੰਬਰ ਪਲੇਟ ਪਾਈ ਹੋਈ ਸੀ ਗਲ 'ਚ ਕੁਛ, ਕਾ ਕੋਈ I card ਪਾਇਆ ਹੋਇਆ ਸੀ ਉਹਦੇ?
ਉਹ ਕਾਹਨੂੰ ਬਾਈ, I card ਦਾ ਤੂੰ ਕਾਹਨੂੰ ਪੁੱਛਦਾ, I card ਦਾ ਮੈਂ ਉੱਥੇ ਟੋਬੇ ਗਲੀ ਗਿਆ ਸੀ ਨਾਲੇ ਗੰਦੇ ਤੇ, ਉੱਥੇ ਮੇਰੇ ਸਾਲੇ ਦਾ ਇਹੋ ਜਿਹਾ ਡੇਂਗੂ ਮੱਛਰ ਲੜਿਆ, ਬਸ ਉੱਥੇ ਹੀ ਗੰਦੇ ਨਾਲ ਹੀ ਦੀ ਪੈਦਾ ਹੁੰਦਾ ਹੈ, ਸਾਫ਼ ਪਾਣੀ ਵਾਲਾ ਨਹੀਂ ਲੜਦਾ ਪਹਿਲਾਂ ਦਾ।
ਹਾਂ ਯਾਰ, ਤੇਰੇ ਵਰ ਮੈਂ ਤਾਂ ਇਹ ਹੈਰਾਨ ਆ ਯਾਰ, ਤੇਰੇ ਵਰਗੇ ਦੇ ਬੰਦੇ ਦੇ ਲਵੇ ਤਾਂ ਯਾਰ ਕੋਈ ਮ- ਚੰਗਾ ਭਲਾ ਬੰਦਾ ਨਾ ਲੱਗੇ ਯਾਰ, ਡੇਂਗੂ ਤੇਰੇ ਕੋਲੇ ਕਿਵੇਂ ਲੱਗ ਗਿਆ? ਇਹ ਵੀ ਤਾਂ ਵਧੀਆ ਬੰਦੇ ਤੇ ਲੜਦਾ ਹੈ। ਇੱਕ ਗੱਲ ਹੋਰ ਹੈ, ਮੈਂ ਗਿਆ ਤੀ, ਮੈਂ ਮੱਛਰ ਕੋਲੇ ਵੀ ਗਿਆ ਤੀਗਾ, ਮੱਛਰ ਦਾ ਵੀ ਮੈਂ ਪਤਾ ਲੈ ਕੇ ਆਇਆ। ਉਹ ਵੀ ਮੈਨੂੰ ਕਹਿੰਦਾ ਵੀ ਜਿੱਦੇ ਦਾ ਮੈਂ ਤੇਰੇ ਲੜਿਆ ਮੈਨੂੰ ਵੀ ਉਲਟੀਆਂ ਲੱਗ ਰਹੀਆਂ ਨੇ, ਕਹਿੰਦਾ ਮੈਨੂੰ ਵੀ ਡਾਕਟਰ ਤੋਂ ਦਵਾਈ ਲਿਆਉਣੀ ਪਈ।
ਉਹ ਬਾਈ ਇਹਦੇ ਵਿੱਚ ਮੇਰਾ ਨਹੀਂ ਕਸੂਰ ਹੈਗਾ, ਉਹ ਤਾਂ ਉਹਨਾਂ ਦਾ ਉਹਨਾਂ ਦੇ ਘਰੇ ਕੋਈ ਖੁਸ਼ਖਬਰੀ ਆਉਣ ਵਾਲੀ ਹੈ, ਕੋਈ ਜਵਾਕ ਨਿਆਣਾ ਹੋਊਗਾ, ਪਰ ਮੈਂ ਕੁਛ ਨਹੀਂ ਗਿਆ ਬਾਈ।
ਉਹ ਚੱਲ ਤੈਂ ਤਾਂ ਨਹੀਂ ਕਿਹਾ। ਇੱਕ ਯਾਰ ਰੂਪ, ਇੱਕ ਗੱਲ ਦੱਸ, ਇਹ ਜਿਹੜਾ ਤੇਰੇ ਲੜਿਆ ਹੈ, ਇਹ ਮੱਛਰ ਤੀ ਕਿ ਮਛਰੀ ਦੀ, ਕੁਛ ਪਤਾ ਲੱਗਿਆ ਹੋਵੇ?
ਹਾਂ ਬਾਈ ਕੁਛ ਨਹੀਂ ਪਤਾ ਲੱਗਿਆ ਮੈਨੂੰ ਤਾਂ। ਮੈਨੂੰ ਤਾਂ ਲੱਗਦਾ ਜੇ ਤਾਂ ਮੇਰੇ ਲੜ ਪਈ ਫਿਰ ਤਾਂ ਬਾਈ ਮਸਰੀ ਤੀ, ਜੇ ਮੇਰੇ ਸਾਲੇ ਦਾ ਲੜ ਪਿਆ ਫਿਰ ਮੈਨੂੰ ਲੱਗਦਾ ਬਾਈ ਮੱਛਰ ਤੀ।
ਹਾਂ,
ਬਾਕੀ ਮੈਂ ਆਧਾਰ ਕਾਰਡ ਵੀ ਨਹੀਂ ਚੈੱਕ ਕਰੇ
ਅੱਛਾ। ਓਹੋ, ਚੱਲ ਆਧਾਰ ਕਾਰਡ ਨੂੰ ਕਿਹੜਾ ਤੂੰ ਗਾਹਾਂ ਦੀ ਬਹੁਤ ਲੁਧਿਆਣੇ ਜਾਂਦਾ ਸੀਗਾ ਵੀ ਤੂੰ ਸਰਕਾਰੀ ਬੱਸ ਦਾ ਕਨੈਕਟਰ ਤੀ, ਉਹਦਾ ਚੈੱਕ ਕਰਨਾ ਤੀ ਤੇ। ਅੱਛਾ ਹੈ, ਹੁਣ ਫਿਰ ਡਾਕਟਰ ਕਹਿੰਦਾ ਕਿ ਵੀ ਤੈਨੂੰ ਵੀ ਕਿੰਨੇ ਦਿਨਾਂ ਚ ਠੀਕ ਹੋ ਜਾਏਗਾ?
ਬਾਈ। ਮੈਂ ਦਿਖਾ ਕੇ ਆਇਆ ਸੀ ਤਾਂ ਬਾਈ ਉਹਦੀ ਲਈ ਰਿਪੋਰਟ ਵੀ ਕੀ ਕਹਿੰਦੇ ਵੀ ਵੀ ਸਿਹਤ ਕਿੰਨੇ ਕੁ ਚਿਰ ਚ ਠੀਕ ਹੋਊ।
ਹਾਂ,
ਉਹਦਾ ਕਹਿੰਦਾ ਬਾਈ ਤੇਰੇ ਚ ਨਵਾਂ ਖੂਨ ਪਾਉਣਾ ਪਊ ਫੇਰ ਸੈੱਟ ਹੋਏਗਾ ਕਹਿੰਦਾ।
ਨਵਾਂ ਖੂਨ ਪਾਉਣਾ ਪਊ?
ਹੋਰ ਕਹਿੰਦਾ ਬਾਈ ਤੇਰੇ ਖੂਨ ਚ ਫੈਕਸ਼ਨ ਬਣ ਗਈ ਕਹਿੰਦਾ।
ਅੱਛਾ ਯਾਰ, ਇਹ ਫਿਰ ਨਵਾਂ ਖੂਨ ਬਈ ਇਹ ਕਿੱਥੋਂ ਪਵਾਉਣਾ ਪਊਗਾ? ਕਿ ਬ- ਮੰਨ ਲਾ ਵੀ ਜਿਵੇਂ ਗੱਡੀ ਦੀ ਸਰਵਿਸ ਹੁੰਦੀ ਹੁੰਦੀ ਐ, ਸਰਵਿਸ ਕਰਾਉਣੀ ਪਊ, ਕਹਿਣ ਦਾ ਭਾਵ ਤੇਰੇ ਫਿਲਟਰ ਫੁਲਟਰ ਬਦਲੇ ਜਾਣਗੇ।
ਉਹ ਯਾਰ ਮੈਂ ਏਸੀ ਆ ਫਿਲਟਰ ਬਦਲ। ਉਹ ਤਾਂ ਬਾਈ ਕਹਿੰਦਾ ਉਹ ਪਾਈਪ ਜੀ ਲਾ ਕੇ ਕਹਿੰਦਾ ਹਸਪਤਾਲ ਚੋਂ ਖੂਨ ਲੈ ਲਾ ਪਊ, ਫਿਰ ਲਵਾ ਚਾੜ ਲਾ ਪਊ। ਪੈਸੇ ਨਹੀਂ ਹੈਗੇ ਬਾਈ ਯਾਰ।
ਅੱਛਾ ਅੱਛਾ ਯਾਰ, ਇਹ ਫਿਰ ਖੂਨ ਮਿਲਦਾ ਕਿੱਥੋਂ ਆ ਵੀ ਇਹ ਕਿੰਨੇ ਰੁਪਈਆਂ ਦਾ ਲਿਆਉਣਾ ਪੈਂਦਾ ਹੈ?
ਇਹ ਤਾਂ ਡੰਡਾ ਇਹ ਬਾਈ ਪੰਸਾਰੀਆਂ ਤੋਂ ਮਿਲਦਾ ਤੀਹ ਰੁਪਏ ਲੀਟਰ। ਕਿੱਥੋਂ ਮਿਲਦਾ ਹੁੰਦਾ ਯਾਰ, ਹਸਪਤਾਲ 'ਚ ਹੀ ਮਿਲੂ।
ਅੱਛਾ, ਹਸਪਤਾਲ ਚੋਂ। ਚੱਲ ਕੋਈ ਨਹੀਂ ਬਾਈ, ਹੌਸਲਾ ਰੱਖ, ਦਬਾ ਦਾਂਗੇ ਹਨਾ, ਜਿੰਨੇ ਕੁ ਜੋਗੇ ਹੈਗੇ ਹੈਗੇ, ਠੀਕ ਆ, ਦਬਾ ਦਾਂਗੇ। ਨਹੀਂ ਐ ਕਰੀ, ਮੇਰੇ ਨਾ ਚਾਚੇ ਦੇ ਕੱਲ ਸੱਟ ਵੱਜੀ, ਉਹਦੇ ਖਰੀਂਡ ਜਾ ਰਿਹਾ, ਖਰੀਂਡ ਪੱਟ ਦਾਂਗੇ ਆਪਾਂ, ਜਿੰਨਾ ਲਹੂ ਨਿਕਲੂਗਾ ਲੈ ਆਈ।
ਉਹ ਯਾਰ ਖਾਣਾ ਨਹੀਂ ਬਾਈ, ਮੈਂ ਪਬਾਉਣਾ ਖੂਨ ਵਿੱਚ
ਵਿੱਚ ਭਵਾ ਲਈ, ਗਲਾਸ ਨਾਲ ਪੀ ਲਈ। ਹਾਂ।
ਓ ਯਾਰ ਉਹ ਕੋਈ ਕਾਫੀ ਪਾਊਡਰ ਹੈ ਯਾਰ, ਚਾਹ ਚ ਪਾ ਕੇ ਪੀ ਲੂ। ਉਹ ਬਾਪੂ ਪਾਈਪ ਲੱਗੂਗੀ।
ਅੱਛਾ, ਪਾਈਪ ਲੱਗੂਗੀ।
ਆਹੋ।
ਠੀਕ ਹੈ, ਪਾਈਪ ਲੱਗੂਗੀ।
ਤੇ ਬਾਈ ਡਾਕਟਰ
ਯਾਰ ਆਇਆ ਕਿਵੇਂ ਯਾਰ ਮੱਛਰ ਤੇਰੇ ਲਵੇ ਯਾਰ ਬੜਾ ਯਾਰ।
ਉਹ ਬਾਈ ਪਤਾ ਕੀ ਇਹਦੇ ਜਿਹੜੀ ਇੱਕ ਥਾਰ ਚੱਲੀ ਆ ਨਵੀਂ ਹੈ ਨਾ ਮਾਡਲ, ਉਹ ਤੇ ਆਇਆ ਸੀ, ਹੱਥ ਚ ਉਹਦੇ ਡੱਬ ਚ ਪਿਸਟਲ ਲੱਗਿਆ ਹੋਇਆ ਸੀ, ਫਿਰ ਆ ਗਿਆ ਸੀ ਬਾਈ। ਉਹ ਯਾਰ ਕਿਵੇਂ ਆਉਂਦਾ ਹੁੰਦਾ ਬਸ ਤੁਰਦਾ ਫਿਰਦਾ ਲੜ ਪਿਆ ਯਾਰ, ਗੱਡੀ ਤੇ ਆਊਗਾ ਯਾਰ।
ਅੱਛਾ ਠੀਕ ਹੈ, ਬੜਾ ਯਾਰ ਯਾਰ ਮੱਛਰਾਂ ਦੇ ਤਾਂ ਯਾਰ ਮਾੜੀ ਕਰੀ ਯਾਰ ਤੇਰੇ ਵਰਗੇ ਦੇ ਨਾਲੇ ਤੇਰੇ ਲੜ ਕੇ ਯਾਰ ਹੈਂ, ਤੇਰੇ ਲੜ ਕੇ ਕੱਢਿਆ ਕੀ ਹੈ ਉਹਨੇ ਕੰਜਰ ਦੇ ਨੇ?
ਬਹੁਤ ਮਾੜੀ ਕਰੀ ਬਾਈ, ਬਹੁਤ।
ਆਪਦਾ ਹੀ ਨੁਕਸਾਨ ਕਰਿਆ। ਮੈਨੂੰ ਐ ਲੱਗਦਾ ਹੈ ਵੀ ਉਹਨੇ ਆਪਦੀ ਚੁੰਝ ਜੀ ਵਿੰਗੀ ਕਰਾ ਲਈ ਹੋਊ।
ਓਏ ਹੋਰ ਪਤਾ ਨਹੀਂ ਭਾਈ ਦਾ ਫੱਫੜ ਕੀ ਭਾਲਦਾ ਸੀ ਮੇਰੇ ਤੋਂ, ਬੜੇ ਵੇ ਭਾਲਦਾ ਸੀ ਦੱਸ, ਮੇਰੇ ਲੜਕੇ ਮੈਨੂੰ ਡੇਕੂ ਕਰ।
ਓਏ ਹੋਰ ਯਾਰ, ਪਤਾ ਮੱਛਰ ਨੂੰ ਕਿਵੇਂ ਲੱਗਿਆ ਤੇਰੇ ਘਰ ਦਾ ਯਾਰ ਵੀ ਕਿੱਥੇ ਰਹਿਣਾ?
ਉਹ ਬਾਈ ਪਤਾ ਕੀ, ਉਹਨੇ ਮੈਨੂੰ ਲੋਕੇਸ਼ਨ ਭੇਜੀ ਵਟਸਐਪ ਤੇ, ਮੈਂ ਉਹਨੂੰ ਭੇਜਦੀ ਉਹਨੂੰ ਬਸ ਡਾਇਰੈਕਟ ਲੋਕੇਸ਼ਨ ਮਿਲ ਗਈ ਵੀ ਮੇਰਾ ਇੱਥੇ ਘਰ ਹੈ। ਜਾਂ ਭਾਈ ਦੇ ਯਾਰ ਕਿਸੇ ਨੇ ਆਧਾਰ ਕਾਰਡ ਲਾ ਦਿੱਤਾ ਹੋਵਾ, ਮੇਰੇ ਐਡਰੈਸ ਪੜ੍ਹ ਲਾ ਯਾਰ, ਇਹ ਵੀ ਪਤਾ ਲੱਗਦਾ ਹੁੰਦਾ ਮੱਛਰ ਨੂੰ। ਹੋਰ ਕਿ
ਰੇਕੀ ਕਰੀਏ ਤੇਰੀ ਮੈਨੂੰ ਲੱਗਦਾ ਕਿਸੇ ਨੇ ਨਾ।
ਬਾਈ ਮੈਨੂੰ ਵੀ ਇਹੀ ਚੱਕਰ ਲਾ ਕਿ ਭਾਈ ਦੇ ਯਾਰ ਲੈ ਰੇਕੀ ਕਰ ਲਈ ਮੇਰੀ ਘਰ ਦੀ।
ਚਕਾਤਾ ਉਹਨੇ ਟਾਈਮ ਮੇਰਾ।
ਉਹ ਮੱਛਰਾਂ ਨਾਲ ਦੁਸ਼ਮਣੀ ਕਹਿੰਦੇ ਚੰਗੀ ਨਹੀਂ ਹੁੰਦੀ ਰੂਪ, ਮੈਂ ਸੁਣਿਆ ਹੈ, ਮੱਛਰਾਂ ਨਾਲ ਦੁਸ਼ਮਣੀ ਕਹਿੰਦੇ ਮਾੜੀ ਹੁੰਦੀ ਹੈ। ਇਹ ਪਤਾ ਇਹ ਵਿੱਚ ਇਹ ਵਿੱਚ ਅੱਧੇ ਮੱਛਰ ਤਾਂ ਕਾਲੇ ਕੱਛੇ ਵਾਲੇ ਹੁੰਦੇ ਨੇ।
ਬਹੁਤ ਮਾੜੀ ਬਾਈ,
ਇਹ ਰਾਤ ਨੂੰ ਆਉਂਦੇ ਨੇ, ਇਹਨਾਂ ਦੇ ਸਰੋਂ ਦਾ ਤੇਲ ਲੱਗਿਆ ਹੁੰਦਾ, ਨਾ ਤਾਂ ਇਹ ਫੜੇ ਜਾਣ।
ਤਿਲਕਦੇ ਵਾਲੇ ਲਪਾੜਦੇ ਯਾਰ।
ਹੋਰ ਕਾਲੇ ਕੱਛੇ ਵਾਲੇ ਮੱਛਰ ਹੁੰਦੇ ਨੇ ਇਹ ਤਾਂ, ਐ ਲਾ ਲੈ ਵੀ ਤੂੰ ਕਹਿੰਦੇ ਇਹ ਬੰਦਿਆਂ ਦੇ ਦਸ ਦਸ ਲੀਟਰ ਕ- ਖੂਨ ਘੱਟੋ ਘੱਟ ਲੈ ਜਾਂਦੇ ਨੇ।
ਹੈਂ,
ਹਾਂ,
ਤਾਂ ਹੀ ਭਾਈ ਤੇਰਾ ਮੇਰਾ ਖੂਨ ਸੁਕਾਤਾ, ਰੰਗ ਕਾਲਾ ਹੋ ਗਿਆ ਬਾਈ ਮੇਰਾ, ਕਾਲੇ ਕੱਛੇ ਵਾਲਾ ਦੀ ਉਹ ਮੱਛਰ।
ਹੋਰ ਉਹ ਮ- ਮੱਛਰ ਕਾਲਾ, ਅੱਗੇ ਰੰਗ ਤੇਰਾ ਅੱਗੇ ਵੀ ਕਾਲਾ ਹੀ ਹੁੰਦਾ ਸੀ, ਹੁਣ ਹੋਰ ਕਾਲਾ ਹੋ ਗਿਆ।
ਭਾਈ ਦਾ ਰੱਬ ਦੇ ਗੁਣ ਛੱਡ ਗਿਆ ਮੇਰੇ।
ਹੋਰ ਐ ਲਾ ਲੈ ਵੀ ਤੂੰ ਇਹ ਉਹ ਮੈਂ- ਮੈਂ ਗੱਲ ਮੱਛਰ ਨਾਲ ਵੀ ਕਰੀ ਤੀ।
ਹਾਂ, ਕੀ ਕਹਿੰਦਾ ਫਿਰ?
ਉਹ ਕਹਿੰਦਾ ਵੀ ਮੇਰੀ ਭੈਣ ਦਾ ਹੈਗਾ ਵਿਆਹ, ਅਸਲ ਦੇ ਵਿੱਚ ਮੱਛਰ ਕਹਿੰਦਾ ਜਿਹੜਾ ਤੇਰੇ ਲੜ ਕੇ ਗਿਆ, ਉਹ ਕਹਿੰਦਾ ਵੀ ਮੇਰੀ ਭੈਣ ਦਾ ਵਿਆਹ ਹੈਗਾ ਤੇ ਕੁੜੀਆਂ ਵਾਲਿਆਂ ਨੇ ਦਸ ਲੀਟਰ ਖੂਨ ਦੀ ਬੋਤਲ ਮੰਗ ਲਈ।
ਹੈਂ, ਲੀਟਰ ਪਾਏ ਦੇ ਆ ਉਹਦੀ ਭੈਣ ਰੱਡੀ ਕਰੂ ਮੇਰੇ ਸਾਲੇ ਦਾ ਪਰੌਲਾ, ਮੈਂ ਗੁੱਡ ਲਾਈ ਲਾ ਕੇ ਮਾਰੂ ਉਹਨਾਂ ਵਾਲਾ ਦੇਖੀ।
ਨਾ ਐ ਤਾਂ ਚੱਲ ਦੇਖ ਆਪਣਾ ਦੇਖ ਹਨਾ, ਆਪਾਂ ਤੁਹਾਡਾ ਰਾਜੀਨਾਮਾ ਕਰਾ ਦਾਂਗੇ, ਕੋਈ ਗੱਲ ਨਹੀਂ। ਮੱਛਰ ਨੇ ਤਾਂ ਹੁਣ ਲੜਨਾ ਤੀਗਾ, ਲੜਨਾ ਤਾਂ ਲੜ ਪਿਆ ਭਾਈ, ਲੜਾਈਆਂ 'ਚ ਕੁਛ ਨਹੀਂ ਰੱਖਿਆ, ਕੇਸ ਚੱਲੂਗਾ ਅੱਗੇ, ਤੁਹਾਡਾ ਵਾਧਾ ਵਧੂਗਾ। ਚੱਲ ਲੀਟਰ ਖੂਨ ਦੀ ਬੋਤਲ ਅਗਲੇ ਨੂੰ ਭਾਈ ਉਹ ਤੂੰ ਦਬਾ ਦੇ ਹੈ, ਅਗਲੇ ਦਾ ਤੁਹਾਡੇ ਨਾਲ ਰਾਜੀਨਾਮਾ ਹੋ ਜਾਊਗਾ। ਉਹ ਕਹਿੰਦਾ ਇਹਨੇ ਮੈਨੂੰ ਗਾਲਾਂ ਕੱਢੀਆਂ ਨੇ।
ਪੱਕਾ ਨੂੰ ਬਾਈ ਮੈਂ ਤਾਂ ਕਿਸੇ ਦੇ ਊਈਂ ਨੀ ਥੱਪੜ ਨਹੀਂ ਮਾਰਿਆ ਕਦੇ, ਗਾਲਾਂ ਕਿੱਥੋਂ ਕੱਢੂ ਯਾਰ।
ਤੇ ਤੈਂ ਤਾਂ ਨਹੀਂ ਮੱਛਰ ਨੂੰ ਗਾਲਾਂ ਕੱਢੀਆਂ?
ਨਾ ਬਾਈ, ਉਹਨੇ ਉਹਨੇ ਤਾਂ ਮੇਰਾ ਜਲੂਸ ਕੱਢਦਾ, ਪਰ ਮੈਂ ਕੁਛ ਨਹੀਂ ਕਿਹਾ ਬਾਈ।
ਮੱਛਰ ਨੇ ਤੈਨੂੰ ਗਾਲਾਂ ਕੱਢੀਆਂ ਕੀ?
ਔਰ ਉਹਦਾ ਭਾਈ ਦੀ ਵੀ ਬਾਬਾ ਲਈ ਛੱਡੀ ਵੀ
ਉਹ ਤੇਰੇ ਕੰਨ ਕੋਲੇ ਆ ਕੇ ਕੀ ਕਹਿੰਦਾ ਵੀ ਭੀ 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 ਭੀ?
ਉਹਦਾ ਭਾਈ ਦਾ ਯਾਰ ਪਤਾ ਨੀ ਕਿਹੜੀ ਭਾਸ਼ਾ 'ਚ ਕੀ ਗੱਲ ਕਰਕੇ ਗਿਆ, ਹੋਰ ਹੀ ਮੈਨੂੰ ਸਮਝ ਨੀ ਲੱਗੀ ਵੀ, ਪਰ ਗੁੱਸੇ ਬਹੁਤ ਸੀ ਉਹ।
ਅੱਛਾ ਯਾਰ, ਅੱਖਾਂ ਕੱਢਦਾ ਉਹ
ਅੱਖਾਂ ਕੀ ਉਹਦਾ ਭਾਈ ਦਾ ਵੀ ਅੱਖ 'ਚ ਵੜਨ ਵਾਲਾ ਹੋ ਗਿਆ, ਇਹੀ ਅੱਖ ਕੱਢੀ ਉਹਨਾਂ।
ਆਪਦੀ ਗੱਲ ਹੈ ਯਾਰ। ਉਹ ਮੈਂ ਮਾਂ ਬਾਪ ਮੱਛਰ ਦੇ ਨਰਮ ਨੇ ਭਾਈ, ਜਿਹੜਾ ਤੇਰੇ ਨਾਲ ਲੜ ਕੇ ਗਿਆ ਉਹ ਮੁੰਡੇ ਹੀ
ਕੀ ਪਤਾ ਭਾਈ ਦੇ ਨੇ ਕਿਹੋ ਜਿਹਾ ਜੰਮਿਆ ਸੀ ਉਹ।
ਉਹ ਮੱਛਰੇ ਮਾੜਾ ਨਿਕਲ ਗਿਆ। ਉਹ ਤਾਂ ਵਿਚਾਰੇ ਨਰਮ ਸੀਗੇ, ਉਹ ਕਹਿੰਦੇ ਭਾਈ ਅਸੀਂ ਤਾਂ ਕੁਛ ਨਹੀਂ ਕਿਹਾ। ਹੁਣ ਕਹਿੰਦੇ ਵੀ ਜੇ ਚੱਲ ਭਾਈ ਲੀਟਰ ਖੂਨ ਦੀ ਬੋਤਲ ਮੰਗ ਲਈ ਅਗਲੇ ਨੇ ਦਾਜ ਚ ਤਾਂ ਹੁਣ ਐ ਚੋਰੀਆਂ ਚਕਾਰੀਆਂ ਤਾਂ ਨਹੀਂ ਕਰੂਗਾ ਜਾ ਕੇ, ਅਗਲੇ ਨਾਲ ਲੜਾਈਆਂ ਤਾਂ ਨਹੀਂ ਕਰੂਗਾ, ਪਿਆਰ ਨਾਲ। ਉਹ ਕਹਿੰਦੇ ਭਾਈ ਅਸੀਂ ਵੀ ਤਾਂ ਲੜਦੀ ਆ ਜਾ ਕੇ, ਬੁੱਢੇ ਠੇਰੇ ਤੇ ਲੜ ਲੋ।
ਓਏ ਹੋਰ ਘਰੇ ਲੜ ਪੈਣਾ, ਆਪਣੀ ਘਰ ਵਾਲੀ ਨਾਲ ਲੜ ਪਏ ਵੀ ਮੈਥੋਂ ਕੀ ਡੋਕੇ ਮੰਗਦਾ ਸੀ ਮੈਂ ਤਾਂ ਯਾਰ, ਮੇਰੇ ਲੜ ਗਿਆ ਓਏ, ਮੇਰੇ ਪਾਇਆ ਨੂੰ ਤਾਂ ਉਹ ਕਰਕੇ।
ਹੋਰ ਉਹ ਉਹ ਬਾਕੀ ਆਏ ਐ, ਉਹ ਕਹਿੰਦੇ ਵੀ ਤੁਹਾਡੇ ਕੂਲਰ 'ਚ ਪਾਣੀ ਤੀ, ਤੁਸੀਂ ਕੂਲਰ 'ਚ ਪਾਣੀ ਅ, ਗੰਦਾ ਪਾਣੀ ਤੀ, ਹੁਣ ਗੰਦੇ ਪਾਣੀ ਤੇ ਤਾਂ ਆਉਣੀ ਆਉਣਾ ਨੇ, ਤੁਸੀਂ ਸਾਫ਼ ਨਹੀਂ ਕਰਦੇ ਕੂਲਰ।
ਉਹ ਯਾਰ ਕਿੱਥੋਂ ਕਰੀਏ, ਮੈਂ ਤਾਂ ਆਪ ਨਹੀਂ ਨਹਾਉਂਦਾ, ਉਹਨੂੰ ਕਿੱਥੋਂ ਸਾਫ਼ ਕਰੂ।
ਓਹੋ ਫਿਰ
ਉਹਦਾ ਪਿਛਲੇ ਸਾਲ ਪਾਇਆ ਤੇ ਉਹ ਬਚਿਆ ਪਿਆ ਤੇ ਇਹੀ ਚੱਲੀ ਗਿਆ ਭਲਾ ਉਸੇ ਦੀ ਆਇਆ ਮੈਂ ਇਹਦਾ ਯਾਰ।
ਉਹ ਉਸੇ ਤੇ ਆਇਆ ਬਈ। ਇਹ ਇਹ ਜਿਹੜਾ ਡੇਂਗੂ ਹੈ, ਇਹ ਜਿੱਥੇ ਆਪਣੇ ਕੂਲਰਾਂ 'ਚ ਪਾਣੀ ਖੜਿਆ ਹੋਵੇ, ਗਮਲਿਆਂ 'ਚ ਪਾਣੀ ਹੋਵੇ ਗੰਦਾ, ਜਿਹੜਾ ਖਾਸੇ ਦਿਨਾਂ ਤੋਂ ਹੁੰਦਾ ਹੈ, ਇਹ ਕੋਈ ਟਾਇਰ ਟੂਪ ਪਈ ਹੁੰਦੀ ਹੈ ਕੋਠੇ ਤੇ, ਇਹ ਉੱਥੇ ਆਉਂਦਾ ਹੈ।
ਹਾਂ ਹਾਂ, ਅੱਛਾ ਬਾਈ, ਇੱਕ ਉਹ ਦੱਸ ਯਾਰ, ਜਿਹੜੀ ਲੈਟਰਿੰਗ 'ਚ ਪੀਪੀ ਪਈ ਹੁੰਦੀ ਹੈ ਪਾਣੀ, ਉਹਤੇ ਵੀ ਆਉਂਦਾ?
ਉਹ ਤੇ ਵੀ ਆਉਂਦਾ, ਉਹ ਤੇ ਵੀ ਆਉਂਦਾ।
ਇਹ ਤਾਂ ਫਾਇਦਾ ਇੱਕ ਸੂਤੇ ਤੋਂ ਲੜੂ ਫਿਰ।
ਲੜ ਲੜ ਉੱਥੇ ਵੀ ਲੜ ਪਿਆ ਹੋਊ ਇਹ ਕਸੂਤੇ ਤੋਂ, ਲੜਿਆ ਨਹੀਂ ਗਾ ਹਜੇ?
ਮੈਂ ਤਾਂ ਟੋਪੇ ਗਲੀ ਲਈ ਗਿਆ ਬਈ, ਪੰਜੇ ਸੀ ਮੈਂ ਤਾਂ ਉਦੋਂ।
ਓ ਹੋ ਹੋ ਹੋ, ਇਹ ਤਾਂ ਯਾਰ ਤੇਰਾ ਤਾਂ ਔਖਾ ਹੋ ਗਿਆ ਰੂਪ ਫਿਰ ਹੈ।
ਕਾਲੂ ਔਖਾ ਮੇਰਾ ਤਾਂ ਬਾਈ, ਮੈਂ ਪੈਰ ਦੇ ਆਏ ਵੀ ਨਹੀਂ ਚੱਕਿਆ ਜਾਂਦਾ, ਉੱਠਿਆ ਵੀ ਨਹੀਂ ਜਾਂਦਾ ਮੈਥੋਂ।
ਪਹਿਲਾਂ ਕਿੱਥੇ ਤੱਕ ਚੱਕਿਆ ਜਾਂਦਾ ਸੀ ਤੇਰਾ ਪੈਰ?
ਪਹਿਲਾਂ ਤਾਂ ਬਾਈ ਮੈਂ ਬਿਲਖੇ ਵਾਂਗੂ ਭੱਜਦਾ ਸੀ।
ਹਾਂ,
ਪਹਿਲਾਂ ਭਾਈ ਦੀ ਮੈਂ ਨਣਾ ਦੀ ਵੀ ਤੇ ਡੱਗੇ ਪਰੀ ਮੁੜਿਆ ਸੀ ਜਾ ਕੇ।
ਅੱਛਾ, ਹੁਣ ਔਖਾ ਹੋ ਗਿਆ।
ਹੋਰ ਬਾਈ ਬਾਲਾ ਔਖਾ ਯਾਰ ਮੇਰਾ ਤਾਂ, ਮੈਂ ਖੇਤ ਪੱਲੇ ਦਾ ਵੀ ਔਖਾ ਹੋਇਆ ਪਿਆ। ਕੀ ਦੱਸਾਂ, ਡਾਕਟਰ ਕਹਿੰਦਾ ਤੂੰ ਫਲ ਫਲੂਟ ਖਾਇਆ ਕਰ।
ਅੱਛਾ ਯਾਰ। ਹੂੰ।
ਸਾਲੇ ਸੁਣਨ ਨੂੰ ਮਿਲਦੇ ਨੇ, ਕੋਈ ਲਿਆ ਕੇ ਵੀ ਨਹੀਂ ਦਿੰਦਾ ਬਾਈ।
ਫਲ ਫਰੂਟ ਤਾਂ ਮੈਂ ਲਿਆਉਂਦਾ, ਮੈਂ ਮੈਂ ਲਿਆਉਣ ਲੱਗਿਆ ਸੀ ਫਲ ਫਰੂਟ।
ਹਾਂ, ਫਿਰ ਤੂੰ ਲੈ ਕੇ ਨਹੀਂ ਆਇਆ ਯਾਰ?
ਫਲ ਫਰੂਟ ਮੈਂ ਉਹਨੂੰ ਆਖਿਆ ਵਾ ਵੀ ਭਾਈ ਰੇਹੜੀ ਦਾ ਸੌਦਾ ਮਾਰ ਲੈ ਸਾਰੀ ਦਾ।
ਅੱਛਾ।
ਉਹ ਕਹਿੰਦਾ ਭਾਈ ਮੇਰੀ ਰੇਹੜੀ ਤੇ ਹੈਗੇ ਨੇ ਜਿਹੜੇ ਫਲ ਪੂਰੇ ਹੈਗੇ ਨੇ ਦਸ ਹਜ਼ਾਰ ਰੁਪਏ ਦੇ।
ਆਹੋ।
ਮੈਂ ਉਹਨੂੰ ਆਖਿਆ ਵੀ ਨੌ ਹਜ਼ਾਰ ਪੰਜ ਸੌ ਰੁਪਇਆ ਲੈ ਲੈ।
ਫੇਰ?
ਉਹ ਪੰਜ ਸੌ ਰੁਪਇਆ ਘਟਿਆ ਨਹੀਂ, ਮੈਂ ਪੰਜ ਸੌ ਰੁਪਇਆ ਵਧਿਆ ਨਹੀਂ।
ਹਾਂ,
ਫਿਰ ਮੈਨੂੰ ਤੈਨੂੰ ਪਤਾ ਪਗਰਾਰੀ ਬਾਜ ਬੰਦੇ, ਮੇਰੀ ਗਰਾਰੀ ਅੜ ਗਈ, ਮੈਂ ਮੈਂ ਤਾਂ ਲਿਜਾਂਦਾ ਹੀ ਨਹੀਂ। ਮੈਂ ਫਿਰ ਐਂ ਨਾ, ਤੂੰ ਫਿਕਰ ਨਾ ਕਰ, ਫਿਕਰ ਨਾ ਕਰ।
ਮਤਲਬ ਹੋਇਆ ਨਹੀਂ ਸੌਦਾ ਹੁਣ?
ਫਿਰ ਮੈਂ ਨਾ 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 ਤੂੰ ਫਿਕ ਮੈਂ ਲੈ ਮੈਂ ਆਇਆ ਹਾਂ ਮੈਂ ਤੇਰੇ ਲਵੇ ਤੇ ਫਲ ਫਰੂਟ ਦੀ ਗੱਲ ਨਾ ਹੋਵੇ, ਕਿਹੋ ਜਿਹੀ ਗੱਲ ਕਰਦਾ।
ਥੋੜਾ ਜਿਹਾ ਮੈਂ ਪਾ ਦੂੰ ਯਾਰ, ਬਾਗ ਚੱਲਦੇ ਆਪਾਂ ਕੱਲ ਨੂੰ। ਹੈਂ ਬਾਈ।
ਫਿਰ ਮੈਂ ਅੱਗੇ ਗਿਆ ਅਨਾਰ ਵਾਲੇ ਲਵੇ।
ਹਾਂ, ਨਾਰ ਦੱਸੇ ਦੀ ਡਾਕਟਰ ਨੇ, ਨਾਰ ਦੱਸੇ ਦੀ, ਕਹਿੰਦਾ ਖਾਇਆ ਕਰਦੇ ਚ ਖੂਨ ਘੱਟ ਆ।
ਮੈਂ ਅਨਾਰ ਵਾਲੀ ਰੇਹੜੀ ਤੇ ਗਿਆ, ਅਨਾਰ ਵਾਲੀ ਰੇਹੜੀ ਤੇ।
ਹੈਂ।
ਉਹਨੂੰ ਅਨਾਰ ਵਾਲੇ ਨੂੰ ਮੈਂ ਆਖਿਆ ਵੀ ਕਿੰਨੇ ਰੁਪਏ ਕਿਲੋ ਭਾਈ?
ਫੇਰ?
ਤੇ ਉਹ ਕਹਿੰਦਾ ਵੀ ਹਜ਼ਾਰ ਰੁਪਏ ਕਿਲੋ।
ਓਏ ਇਹਦੀ ਡਰੈਗਨ ਫਰੂਟ ਹੈ ਇਹ ਤਾਂ।
ਮੈਂ ਆਖਿਆ ਵੀ ਯਾਰ ਹਜ਼ਾਰ ਰੁਪਏ ਕਿਲੋ ਦਾ ਕਿਹੜੇ ਵੇਲੇ ਹੋ ਗਏ ਐ ਤਾਂ ਦੱਸ। ਕਹਿੰਦੇ ਜਦੋਂ ਦਾ ਭਾਈ ਆਪਣਾ ਡੇਂਗੂ ਲੜਨ ਲੱਗਿਆ, ਲੋਕਾਂ ਦੇ ਡੇਂਗੂ ਹੋਏ ਜਾਂਦੇ ਰਿਹਾ, ਕਹਿੰਦਾ ਉਦੋਂ ਦੇ ਅਨਾਰਾਂ ਦੇ ਰੇਟ ਵੱਧ ਗਏ। ਜੇ ਅਨਾਰ ਖਾਊ ਬੰਦਾ ਤਾਂ ਖੂਨ ਵਧੂ, ਤਾਂ ਕਿਤੇ ਜਾ ਕੇ ਡੇਂਗੂ ਲੜੂਗਾ। ਡੇਂਗੂਆਂ ਨੇ ਵੀ ਖੂਨ ਪੂਰਾ ਕਰਨਾ ਭਾਈ ਆਪਦੇ ਚ। ਤੇ ਹਜ਼ਾਰ ਰੁਪਏ ਕਹਿੰਦਾ ਭਾਈ ਕਿਲੋ। ਮੈਂ ਉਹਨੂੰ ਆਖਿਆ ਮੈਂ ਤੇਰੇ ਲਵੇ ਕਿੰਨੇ ਨੇ? ਉਹ ਕਹਿੰਦਾ ਦਸ ਕਿਲੋ। ਮੈਂ ਮੈਨੂੰ ਤਾਂ ਪੰਦਰਾਂ ਕਿਲੋ ਚਾਹੀਦੇ ਸੀ।
ਫੇਰ?
ਫਿਰ ਮੈਂ ਛੱਡਿਆ ਯਾਰ।
ਉਹ ਯਾਰ ਤੂੰ ਸਿੱਧੀ ਤਰ੍ਹਾਂ ਕਹਦੇ ਮੈਂ ਕੁਛ ਨਹੀਂ ਲਿਆਇਆ ਪਤੰਦਰਾ ਯਾਰ, ਕਾਹਦਾ ਦੋਸਤ ਹੈ ਤੂੰ?
ਮੈਂ ਨਾ ਨਾ ਲੈ ਕੇ ਆਇਆ ਯਾਰ, ਕਮਾਲ ਦੀ ਗੱਲ ਆ ਯਾਰ, ਰੂਪ ਕਹੇ ਜਿਹੀਆਂ ਗੱਲਾਂ ਕਰਦਾ। ਮੈਂ ਆਇਆ ਹੋਵਾਂ, ਮੈਂ ਤੇਰੇ ਵਾਸਤੇ ਕੁਛ ਲੈ ਕੇ ਨਾ ਆਵਾਂ? ਮੈਂ ਤੇਰੇ ਵਾਸਤੇ ਲੈ ਕੇ ਆਇਆ ਬਾਈ, ਹੌਸਲਾ ਹੌਸਲਾ ਰੱਖ, ਮੈਂ ਤੇਰੇ ਨਾਲ ਆ, ਫਿਕਰ ਨਾ ਕਰ।
ਉਹ ਅਗਲਾ ਪਾਸੇ ਤੇਰੇ ਲਾਸਾਂ ਚਲਾ ਲੈ ਜਿਹੜਾ ਕੋਈ ਨਾਰ ਨੂਰ ਦੀ ਲਿਆ ਤਾਂ ਦੱਸ।
ਕੋਈ ਗੱਲ ਨਹੀਂ, ਨਾਰ ਵਾਲੀ ਕਿੱਡੀ ਗੱਲ ਹੈ, ਨਾਰ ਤੈਨੂੰ ਲਿਆ ਦਾਂਗੇ, ਨਾਰ ਤੇਰੇ ਨਾਲੋਂ ਪਿਆਰੇ ਨੇ। ਮੈਂ ਦੱਸ ਰਿਹਾ ਵੀ ਨਾਰ ਤੇਰੇ ਨਾਲੋਂ ਨਾਰ ਤੇਰੇ ਨਾਲੋਂ ਪਿਆਰੇ ਨੇ, ਮੈਂ ਤੈਨੂੰ ਦੱਸ ਰਿਹਾ।
ਡਾਕਟਰ ਨੇ ਡਾਕਟਰ ਨੇ ਦੱਸਿਆ ਸੀ ਬਾਈ ਮੈਨੂੰ।
ਨਾਰ ਪਤਾ ਮਹਿੰਗੇ ਕਿੱਡੇ ਨੇ ਹੈ?
ਇਹ ਸਾਰਾ ਬੇੜਾ ਭਾਈ ਦਾ ਯਾਰ, ਬੱਚਾ ਦਾ ਬੈਠਾ ਜੇ ਨਾ ਉਹ ਲੜਦਾ ਬਾਈ, ਨਾ ਸਾਲੀਏ ਨੌਬਤ ਉਹਦੀ।
ਸਹੀ ਗੱਲ ਹੈ ਹਨਾ। ਮੱਛਰਾਂ ਨੇ ਯਾਰ, ਮੱਛਰ ਗਰੋ ਹੋਏ ਜਾਂਦੇ ਰਹੇ ਮੱਛਰਾਂ ਦਾ ਅਸਲ ਦੇ ਵਿੱਚ।
ਬਾਈ ਇਹ ਤਾਂ ਹੁਣ ਤੈਨੂੰ ਕੀ ਦੱਸਾਂ,
ਹੁਣ ਇਹ ਲੁੱਟਾਂ ਖੋਹਾਂ ਤੇ ਆ ਗਏ।
ਲੁੱਟਾਂ ਖੋਹਾ ਤੇ ਇਹਦਾ ਇਹ ਤਾਂ ਥੋੜਾ ਜਿਹਾ ਠੀਕ ਆ ਬਾਈ, ਇਹਦਾ ਮੇਰਾ ਘਰ ਲੁੱਟ ਕੇ ਲੈ ਜਾਂਦੇ ਯਾਰ।
ਯਾਰ ਮੱਛਰ ਆਇਆ ਕਿਵੇਂ ਯਾਰ ਤੇਰੇ ਲਵੇ? ਮੈਂ ਆਏ ਹੈਰਾਨ ਆ।
ਓਏ ਮੱਛਰ ਤੈਨੂੰ ਕੀ ਦੱਸਾਂ, ਸੋਨਾ ਲੀਕਾ ਲੈ ਕੇ ਆਇਆ ਸੀ ਯਾਰ, ਤੈਨੂੰ ਵੀਹ ਵਾਰੀ ਤਾਂ ਦੱਸਦਾ ਪਤੰਦਰਾ, ਉਹ ਪਤਾ ਨਹੀਂ ਕਿੱਧਰੋਂ ਖੱਲ ਵੇਲੇ ਦੀ ਵਿੱਚ ਦੀ ਨਿਕਲਿਆ ਆ ਕੇ ਸੋਟਾ ਠਾ ਚੁੰਝ ਜੀ ਮੁੱਖ ਬਹੁਤੀ, ਬਸ ਮੈਂ ਸਿੱਧਾ ਮੰਜੇ 'ਚ ਬਾਈ।
ਅੱਛਾ ਯਾਰ, ਮੱਛਰ ਤੀਗਾ ਯਾਰ, ਮੈਂ ਏ ਕੇ ਸੰਤਾਲੀ ਦੀ ਗੋਲੀ ਤੀ ਜਿਹੜਾ ਇੱਕੋ ਲੱਤ ਤੇ ਸੜਤਾ ਯਾਰ ਤੈਨੂੰ।
ਕਵੇਂ ਯਾਰ
ਮੱਛ ਜਿਆਦੇ ਜ਼ਹਿਰ ਵਾਲਾ ਮੱਛਰ
ਮੇਰੇ ਸਾਲੇ 'ਚ ਜ਼ਹਿਰ ਜ਼ਿਆਦੇ ਦੀ, ਕੋਬਰੇ ਸੱਪ ਨਾਲ ਦੀ ਨਸਲ ਤੇ ਉਹ ਬੁੱਲਾ ਦਾ ਕੋਈ ਉਹਦਾ ਭਾਈ ਨੇ ਦੋ ਮਿੰਟ ਚਲਟਾਦਾ ਪਤਾ
ਉਹ ਬਈ ਜਦੋਂ ਮੱਛਰ ਦੀ ਆਪਣਾ ਬ- ਕੀ ਹੁੰਦਾ ਹੈ, ਅਹ ਰਾਤ ਨੂੰ ਉਹਦੇ ਨਾਲ ਯਾਰੀ ਪਾ ਲਈ ਜੁਗਨੂ ਨਾਲ, ਕੀ ਪਤਾ ਜ- ਜਾਂ ਸੱਪ ਤੋਂ ਜ਼ਹਿਰ ਲਿਆਇਆ ਹੋਵੇ।
ਜੁਗਲੂ ਲਾ ਹੋਰ ਬਾਈ ਉਹਨਾਂ ਦੀ ਪੂਰੀ ਪਲੈਨਿੰਗ ਦੀ।
ਹਾਂ,
ਮੇਰਾ ਤਾਂ ਇੰਨਾ ਪੱਕਾ ਰੰਗ ਆ, ਮੈਂ ਤਾਂ ਸੂਰਜ ਚ ਮਸਾ ਦੀ ਨਾ ਨੇਰੇ ਚ ਕਿੱਥੋਂ ਦੀ ਦਾ।
ਹਨੇਰੇ ਚ ਕਿੱਥੋਂ ਦੀਦਾ?
ਹੋਰ ਉਹਦਾ ਭਾਈ ਤੇ ਯਾਰ ਜੁਗਲੂ ਲੈ ਲਾ, ਲਾਈਟ ਲਾ ਲਈ ਪੂਰੇ, ਉਹ ਸਾਲੇ ਨੂੰ ਦਿਖੀ ਗਿਆ ਮੈਂ ਬੜਾ ਬੜਾ ਜਿੱਥੇ ਉਰੇ ਉਰੇ ਆ ਕੇ ਬੈਠਾ ਕਰੇ ਉੱਥੇ ਹੀ ਭਾਈ ਦਾ ਯਾਰ ਡੱਕ ਜਾ ਕੱਟ ਜਾ ਕਰੇ ਉਹ ਉਹਨਾਂ ਨੇ ਪਲੈਨਿੰਗ ਬਣਾ ਕੇ ਬਾਈ ਮੈਨੂੰ
ਬੜਾ ਗਲਤ ਹੋਇਆ ਯਾਰ, ਪਤਾ ਇੰਨੀ ਕੁ ਬਣਾ ਕੇ ਮਾਰਿਆ ਹਨਾ। ਇਹ ਫਿਰ ਹੁਣ ਹੁਣ ਆਲ ਆਊਟ ਲਾ ਕੇ ਰੱਖਿਆ ਕਰ।
ਵੇੜਾ ਆ ਲੱਟ ਬਈ ਮੇਰੀ ਬੀਬੀ ਲੈਣ ਗਈ ਹੋ, ਕਹਿੰਦੀ ਮੈਂ ਲਿਆਉਣੀ ਆ ਪੁੱਤ।
ਹਾਂ
ਵੈਸੇ ਤਾਂ ਉਹ ਪਹਿਲਾਂ ਪਾਥੇ ਲੱਗ ਲਾ ਧੂਆ ਕਰਦੀ ਹੁੰਦੀ ਸੀ।
ਹਾਂ, ਤੂੰ ਇਹ ਨਾਲ ਤਾਂ ਤੇਰਾ ਬੇੜਾ ਗਰਕ ਹੋਇਆ, ਤਾਂ ਹੀ ਤਾਂ ਤੂੰ ਆ ਕਰ ਕਰਤਾ ਰੰਗ ਕਾਲਾ ਹੋ ਰਿਹਾ।
ਹੋਰ
ਹਾਂ,
ਤੂੰ ਇਹਨਾਂ ਤਾਂ ਬਾਈ ਮੇਰਾ ਜਲੂਸ ਕੱਢਦਾ ਮੇਰਾ ਤਾਂ
ਐ ਤੱਕ ਜਦੋਂ ਤੇਰਾ ਵਿਆਹ ਵੀ ਨਹੀਂ ਹੋਣਾ ਫਿਰ ਜੇ ਐ ਆਹੀ ਹਾਲ ਰਿਹਾ ਤੇਰਾ। ਬਾਈ ਦੁਸ਼ਮਣੀ ਲੈ ਕੇ ਮੱਛਰਾਂ ਨਾਲ ਕਿੱਥੇ ਜਾਏਗਾ? ਇਹ ਤਾਂ ਤੂੰ ਰਾਜੀਨਾਮਾ ਕਰ ਲੈ ਇਹਨਾਂ ਨਾਲ, ਵਧੀਆ ਰਹੇਗਾ।
ਕਰਨਾ ਹੀ ਪਊ ਬਾਈ।
ਇਹ ਤਾਂ ਨਹੀਂ ਰੋਜ਼ ਆਇਆ ਕਰਨਗੇ ਤੇਰੇ ਬ- ਬ- ਡੇਢ ਦੋ ਸੌ ਮੱਛਰ ਇਕੱਠਾ ਹੋ ਕੇ ਤੇਰੇ ਲੜ ਕੇ ਜਾਇਆ ਕਰੂਗਾ ਰੋਜ਼ ਭਾਈ ਘਰੇ। ਹੈ ਨਾਲੇ ਬਗਾਨੇ ਪੁੱਤਾਂ ਨਾਲ ਭਾਈ ਦੁਸ਼ਮਣੀ ਪਾਉਣੀ ਕੋਈ ਚੰਗੀ ਗੱਲ ਥੋੜੀ ਹੈ।
ਓਏ ਉਹੀ ਗੱਲ ਐ,
ਹਾਂ,
ਓਏ ਉਹੀ ਗੱਲ ਐ, ਮੱਛਰ ਤੇ ਕਦੇ ਜੱਟ ਨਾਲ ਕਦੇ ਪੈਰ ਲਾ ਪਵਾ ਭਾਈ ਯਾਰ ਵੜਦਾ ਅਗਲੇ ਬਾਈ।
ਇਹ ਤਾਂ ਬਹੁਤ ਵੜਦੇ ਨੇ। ਇਹ ਮੱਛਰ ਕਹਿੰਦਾ ਵੀ ਤੂੰ ਸਾਡੇ ਘਰ ਮੂਹਰੇ ਦੀ ਗੇੜੇ ਮਾਰਦਾ ਸੀ, ਉਹ ਕਹਿੰਦਾ ਮੈਂ ਤਾਂ ਲੜਿਆ।
ਉਹ ਕਾਰੂ ਬਾਈ ਯਾਰ, ਮੈਂ ਤਾਂ ਉਧਰ ਪੁਲੀ ਘੜੀ ਦੀ ਲੱਗਿਆ ਸੀ, ਉਹ ਕਹਿੰਦੇ ਸਾਡੇ ਘਰ ਉਰੇ ਕਿਉਂ ਉਹ ਲੋ ਭਾਈ ਦਾ ਯਾਰ ਲੜ ਪਿਆ ਮੇਰੇ।
ਉਹ ਕਹਿੰਦੇ ਵੀ ਰੋਜ਼ ਹੱਥ ਨੇ ਇਹ ਤੁਰਨ ਆਉਂਦੇ ਨੇ, ਦੋ ਤਿੰਨ ਜਣੇ ਹੁੰਦੇ ਨੇ, ਕਹਿੰਦੇ ਆ ਕੇ ਉੱਥੇ ਸਾਡੇ ਘਰ ਮੂਹਰੇ ਬਹਿ ਜਾਂਦੇ ਨੇ, ਭਾਈ ਸਾਡੀਆਂ ਜਵਾਨ ਜਹਾਨ ਬ- ਮੱਛਰੀਆਂ ਨੇ, ਐ ਵਧੀਆ ਲੱਗਦੇ ਨੇ ਬੈਠੇ।
ਆਓ ਓ ਯਾਰ ਮੈਂ ਕਿਹੜਾ ਉਹਨਾਂ ਦੀ ਕੁੜੀ ਛੇੜਦੀ ਬਿੱਲੇ ਯਾਰ, ਕੀ ਗੱਲਾਂ ਕਰਦਾ
ਹਾਂ, ਉਹ ਕਹਿੰਦਾ ਸਾਡੀ ਕਬਾਰੀ ਮੱਛਰੀ ਹੈ ਭਾਈ ਉੱਥੇ, ਤੂੰ ਤੁਸੀਂ ਕਹਿੰਦਾ ਕਿ ਬਾਹਰ ਗਏ ਬਹਿ ਜਾਂਦੇ ਹੋ ਸਾਡੇ, ਮਾੜੀ ਗੱਲ ਹੈ।
ਉਹ ਕਾਹਨੂੰ ਬਹਿਲੇ ਆ ਯਾਰ, ਉਹ ਤਾਂ ਉਹੀ ਭਜਦੇ ਯਾਰ, ਬਾਹਰ ਚ ਬੂਝਾ ਤੜਾਉਂਦੇ ਰਹੇ ਯਾਰ।
ਹਾਂ ਹਾਂ, ਉਹ ਕਹਿੰਦਾ ਇੱਕ ਦਿਨ ਤਾਂ ਕਹਿੰਦਾ ਤੂੰ ਸ਼ੁਕਰ ਮਨਾ, ਕਹਿੰਦਾ ਵੀ ਮੈਂ ਆ ਕੇ ਆਪ ਲੜ ਪਿਆ। ਉਹਦਾ ਕਹਿੰਦਾ ਵੱਡਾ ਭਾਈ ਅਹ ਮੱਛਰ ਹੈ ਜਿਹੜਾ ਵੱਡਾ ਭਾਈ ਉਹਦਾ ਜੇਲ੍ਹ ਚੋਂ ਆਇਆ ਹੋਇਆ ਸੀਗਾ, ਕਹਿੰਦਾ ਆ ਕੇ ਇਹ ਉੱਥੇ ਕਹਿੰਦਾ ਬੁਰਾ ਚ- ਭਲਾ ਜਿਹਾ ਬੋਲਦੇ ਸੀ, ਕਹਿੰਦਾ ਨਾਲੇ ਕਹਿੰਦਾ ਸਾਡੀ ਮੱਛਰੀ ਨੂੰ ਆਏ ਆਏ ਕਰਦੇ ਸੀ।
ਹਾਂ
ਹਾਂ, ਮੈਂ ਉਹਨੂੰ ਆਖਿਆ ਮੈਂ ਤਾਂ ਊਂ ਆਏ ਪਰਾਂ ਹਟਾਉਂਦੇ ਹੋਣੇ ਮੱਛਰ।
ਬਾਈ
ਉਹ ਕਹਿੰਦਾ ਐ ਐ ਕਰਦੇ ਸੀਗੇ, ਕਹਿੰਦਾ ਉਹ ਤਾਂ ਬ- ਗੜਾਸਾ ਲੈ ਕੇ ਬਾਹਰ ਆਉਂਦਾ ਸੀਗਾ ਵੀ ਇਹਨਾਂ ਨੂੰ ਵੱਢੂ ਮੈਂ, ਬਚਤ ਰਹੀ ਉਹ ਤੇਰੇ ਉੱਤੇ ਲੜ ਪੈਂਦਾ ਜੇ ਤੈਨੂੰ ਮਾਰ ਦਿੰਦੇ ਡੇਂਗੂ ਹੋ ਜਾਂਦਾ।
ਮੇਰੀ ਤਾਂ ਬਚਤ ਰਹਿ ਗਈ ਫਿਰ।
ਹੋਰ ਬਚਤ ਰਹੇਗੀ ਤੇਰੀ
ਬਾਕੀ ਬਈ ਮੈਂ ਕੁਛ ਨਹੀਂ ਕੀਤਾ ਯਾਰ, ਮੈਂ ਤਾਂ ਕੁਛ ਨੂੰ ਕੁਛ ਨਹੀਂ ਛੇੜਿਆ, ਮੈਂ ਤਾਂ ਚੌਂਕੀ ਭਰਨ ਨੂੰ ਤਿਆਰ ਆ ਭਾਈ ਦਾ ਯਾਰ, ਇਲਜ਼ਾਮ ਲਾਉਂਦੇ ਨੇ ਮੇਰੇ ਤੇ।
ਨਾ। ਤੁਸੀਂ ਮੈਂ ਤੁਹਾਨੂੰ ਐ ਕਹਿੰਦਾ ਵੀ ਰਾਜੀਨਾਮਾ ਕਰ ਲਓ ਤੁਸੀਂ, ਅਗਲੇ ਦੇ ਬਾਹਰ ਨਾ ਬੈਠਿਆ ਕਰੋ ਭਾਈ ਜਾ ਕੇ ਪੁਲੀ ਤੇ।
ਠੀਕ ਹੈ, ਤੂੰ ਕਰਾ ਦੇ ਬਈ ਰਾਜੀਨਾਮਾ ਯਾਰ।
ਮੈਂ ਤੈਨੂੰ ਕਹਿ ਰਿਹਾ ਵੀ ਪੁਲੀ ਤੇ ਬੈਠਣਾ ਬੰਦ ਕਰ ਦੋ, ਠੀਕ ਹੈ?
ਤੇ ਅਗਲੇ ਦੇ ਘਰ ਨੇ ਉੱਥੇ ਬਈ, ਅਗਲੇ ਦੀਆਂ ਛੋਟੀਆਂ ਛੋਟੀਆਂ ਮਛਲੀਆਂ ਨੇ, ਹੈ ਵਧੀਆ ਲੱਗਦੇ ਤੁਸੀਂ ਉੱਥੇ ਬੈਠੇ?
ਉਹ ਬਾਈ ਮੈਂ ਉਹਨਾਂ ਦੀ ਮਾਸੜੀਆਂ ਨੂੰ ਕਹਿ ਕੇ ਕਰਨਾ ਕੀ ਸੀ ਯਾਰ, ਮੈਂ ਤਾਂ ਬਾਈ ਕਿਸੇ ਨੂੰ ਕੁਝ ਨਹੀਂ ਕਿਹਾ। ਉਹ ਤਾਂ ਮੇਰੇ ਨਾਲ ਮੇਰੇ ਸਾਲੇ ਦੇ ਲੂਈ ਜੱਫ ਪਾ ਲਿਆ। ਮੈਂ ਸਿਆਣਾ ਵੈਣਾ ਬੰਦਾ ਬਾਈ, ਮੈਂ ਧੀ ਜਾਣੀ ਨੂੰ ਕਹਿ ਕੇ ਕਰਨਾ ਕੀ ਸੀ। ਉਹ ਤਾਂ ਮੇਰੇ ਸਾਲੇ ਉਹਨਾਂ ਦਾ ਕੋਈ ਲੰਡੂ ਜਾਂ ਮੇਰੇ ਕੰਨ ਲਵੇ ਫਿਰਦਾ ਸੀ, ਮੈਂ ਤਾਂ ਐ ਬਰਾ ਕਰਦਾ ਸੀ ਬਾਈ, ਤੇ ਉਹਨਾਂ ਦੀ ਕਿਸੇ ਕੁੜੀ ਨੂੰ ਲੱਗੇ ਵੀ ਇਹ ਤਾਂ ਐ ਕਰਕੇ ਬੁਲਾਉਂਦਾ ਮੈਨੂੰ। ਬਸ ਬਾਈ ਫੇਰ ਤਾਂ ਲੜਾਈ ਪੈ ਗਈ ਉੱਥੇ।
ਆਹੋ, ਉਹ ਮਾਸ਼ਰੀ ਨੂੰ ਐ ਹੋ ਗਿਆ ਹੋਊਗਾ ਵੀ ਕਿਤੇ ਉਹ ਉਹਦੇ ਬਾਪੂ ਨੂੰ ਹੋ ਗਿਆ ਵੀ ਸਾਡੀ ਮਾਸ਼ਰੀ ਨੂੰ ਕਹਿੰਦਾ ਵੀ ਉਰਾਂ ਆ ਜਾ।
ਹਾਂ, ਗਲਤ ਸਾਰੇ ਕਰਦਾ ਸਾਡੀ ਕੁੜੀ ਲਈ ਆਇਆ।
ਫਿਰ ਪਤਾ ਕੀ ਹੈ, ਮੇਰੀ ਗੱਲ ਸੁਣ ਰੂਪ, ਗੱਲ ਪਤਾ ਕੀ ਹੈ, ਤੁਸੀਂ ਬਈ ਪੁਲੀ ਤੇ ਅਗਲੇ ਦੇ ਘਰ ਮੂਹਰੇ ਬੈਠੇ ਸੀਗੇ ਮੱਛਰਾਂ ਦੇ, ਤੁਸੀਂ ਚੰਗੇ ਲੱਗਦੇ ਸੀ ਵੀ ਅਗਲੇ ਦੇ ਘਰ ਮੂਹਰੇ ਆ ਕੇ ਅਗਲੇ ਦੇ ਵਿਹੜੇ 'ਚ ਝਾਕਦੇ ਹੋ ਰੋਜ਼, ਹੈ?
ਬਾਈ ਗਲਤੀ ਹੋ
ਕੱਲ ਨੂੰ ਮੱਛਰ ਆ ਕੇ ਤੁਹਾਡੇ ਘਰ ਮੂਹਰੇ ਬੈਠੇ ਤੁਹਾਨੂੰ ਬੁਰਾ ਨਹੀਂ ਲੱਗ, ਜਦੋਂ ਆਪਣੇ ਕੰਨ ਕੋਲੇ ਆ ਕੇ ਉਹ ਪੀ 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 ਕਰਦਾ ਹੁੰਦਾ, ਕਿੰਨਾ ਬੁਰਾ ਲੱਗਦਾ ਹੁੰਦਾ।
ਬਹੁਤ ਲੱਗਦਾ ਬਾਈ। ਉਹ ਤਾਂ ਹੀ ਪਰਾ ਕਰਦਾ ਸੀ ਮੈਂ, ਉਹ ਬਸ ਗਲਤ ਸਮਝ ਗਈ, ਉਹ ਤਾਂ ਕਹਿੰਦੀ ਐ ਵੀ ਬੁਲਾਉਂਦਾ ਮੈਨੂੰ ਐਵੇਂ।
ਐਂ ਅੱਪਾਂ ਲੱਗਦੇ ਉਹਨਾਂ ਨੂੰ ਆ। ਬਈ ਤੁਸੀਂ ਅਗਲੇ ਦੇ ਜਦੋਂ ਪੁਲੀ ਤੇ ਜਾ ਕੇ ਬਹਿੰਦੇ ਹੋ ਅਗਲੇ ਦੇ ਘਰ ਮੂਹਰੇ, ਐਂ ਅਗਲੇ ਨੂੰ ਬੁਰਾ ਲੱਗਦਾ ਹੈ।
ਓਏ ਹੋਰ ਭਾਈ ਨੇ ਬੜਾ ਬਦਲਾ ਲਿਆ ਬਾਈ ਤੋਂ ਤਾਂ ਮੈਂ।
ਬਦਲਾ ਤਾਂ ਫਿਰ ਬਈ ਇਹ ਆਈ, ਮੈਂ ਤੈਨੂੰ ਦੱਸਿਆ ਤਾਂ ਕਿ ਬਦਮਾਸ਼ੀਆਂ ਕਰਨ ਲੱਗੇ ਯਾਰ। ਆਇਆ ਕਿਵੇਂ ਯਾਰ ਇਹ ਤੇਰੇ ਲਵੇ ਯਾਰ, ਬੜਾ ਹੈ।
ਉਹ ਦੱਸੀ ਤਾਂ ਚੱਲ, ਇਹ ਤਾਂ ਸਰਬਤ ਦੇ ਭਲੇ ਤੇ ਆਇਆ ਸੀ ਅੱਠ ਵਾਲੀ ਤੇ ਲਹਿਰੇ ਆ ਕੇ ਉੱਤਰ ਗਿਆ ਟੇਸਣ ਤੇ। ਉਹ ਕਿਵੇਂ ਆਉਂਦਾ ਹੁੰਦਾ ਯਾਰ, ਉੱਡ ਕੇ ਆਉਂਦਾ ਹੁੰਦਾ ਇਹ।
ਉਹ ਉਹ ਤਾਂ ਠੀਕ ਹੈ। ਇਹ ਫਿਰ ਤੈਨੂੰ ਬਈ ਹੁਣ ਜਦੋਂ ਲੜਿਆ ਰੂਪ, ਇਹ ਫਿਰ ਤੈਨੂੰ ਮਹਿਸੂਸ ਤੈਨੂੰ ਕੀ ਹੋ ਰਿਹਾ ਹੈ ਵੀ ਹੁਣ ਤੇਰੇ ਡੇਂਗੂ ਹੋ ਗਏ, ਤੈਨੂੰ ਇਹ ਕਿਹੋ ਜਿਹਾ ਮਹਿਸੂਸ ਹੁੰਦਾ?
ਹਾਂ ਮਹਿਸੂਸ ਬਾਈ ਮੈਨੂੰ ਤਾਂ ਇਹ ਦੀ ਵੀ ਚਿੱਟੇ ਚੋਲੇ ਵਾਲੇ ਦੀ ਵੀ ਭਾਈ ਯਾਰ, ਮੈਂ ਤਾਂ ਟਰਾਲੀ ਭਰ ਕੇ ਆ ਗਏ, ਪਤਾ ਲੈ ਕੇ ਜਾਣਗੇ। ਜਿਵੇਂ ਜੂਗੀ ਰੂੜੀ ਤੋਂ ਬੋਤਲ ਨਹੀਂ ਚੱਕ ਕੇ ਲੈ ਕੇ ਜਾਂਦਾ, ਪਤਾ ਵੀ ਬੈੱਡ ਚੋਂ ਹੀ ਚੱਕ ਕੇ ਲੈ ਜਾਣਗੇ ਭਾਈ, ਇਹ ਤਾਂ ਮੌਤ ਹੋਊਗੀ ਭਾਈ ਯਾਰ, ਪਤਾ ਮਰੂਗਾ ਯਾਰ।
ਅੱਛਾ, ਹਾਂ, ਨਾ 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 ਨਾ, ਡਰਨਾ ਡਰਨਾ ਤੂੰ ਫਿਕਰ ਆ, ਤੂੰ ਹੌਸਲਾ, ਤੂੰ ਰੂਪ ਹੌਸਲਾ ਯਾਰ। ਤੇਰੇ ਲੜਿਆ ਕਿਵੇਂ ਯਾਰ, ਮੈਨੂੰ ਸਮਝ ਨਹੀਂ ਆਇਆ ਯਾਰ, ਤੇਰੇ ਲੜਨ ਕਿਵੇਂ ਯਾਰ ਇਹ?
ਲੜਿਆ ਤਾਂ ਭਾਈ ਕਾਲੋ ਪਹੁੰਚਦਾ। ਜਦੋਂ ਮੈਂ ਬਸ ਸਾਰਾ ਜਿਹਾ ਕਰਿਆ, ਉਹਦਾ ਭਾਈ ਦਾ ਯਾਰ ਇੱਕ ਦਾ ਗੜਾਸਾ ਲੈ ਕੇ ਆ ਗਿਆ ਲਾਲ ਭਾਈ ਦਾ ਯਾਰ, ਉਹ ਲਾਈਟ ਜਲਾਤੀ ਜੁਗਲੂ ਉਹ ਆ ਗਏ ਬੱਚੇ ਉਹਨਾਂ ਦੇ ਦੋ ਤਿੰਨ ਬੁੜੀਆਂ ਬਾਸਰੀਆਂ।
ਹਾਂ,
ਫਿਰ ਮੈਂ ਤਾਂ ਚੁੱਪ ਕਰ ਗਿਆ ਵੀ ਯਾਰ ਕਾਲੂ ਪਏ ਜਨਾਨੀਆਂ ਨੇ ਯਾਰ ਹੱਥ ਚੱਕ ਲਿਆ ਹਨਾ, ਤਾਂ ਕਰਕੇ ਮੈਂ ਦਬ ਗਿਆ। ਬਸ ਉਹਨਾਂ ਲੈ ਤਾਂ ਦੇ ਗਏ ਨਾ ਥਾਪੜ ਮੈਂ ਥਾਪੜੀ ਡੰਗ ਬਣਾ ਗਈ ਡੇਂਗੂ ਕਰ ਫਿਰ।
ਨਹੀਂ ਇਹ ਫਿਰ ਜਦੋਂ ਜਦੋਂ ਇਹ ਤੇਰੇ ਬਾਈ ਤੇਰੇ ਲੜਨ ਆਇਆ, ਪਹਿਲਾਂ ਤੁਸੀਂ ਗਾਲ ਮਗਾਲੀ ਹੋਏ ਜਾਂ ਸਿੱਧਾ ਆ ਕੇ ਤੇਰੇ ਹਮਲਾ ਹੀ ਕਰਤਾ?
ਮੈਂ ਤਾਂ ਬਾਈ ਰੱਬ ਦਾ ਬੰਦਾ, ਮੈਂ ਤਾਂ ਕੁਛ ਨਹੀਂ ਕਿਹਾ ਉਹਨਾਂ ਨੂੰ।
ਹਾਂ,
ਉਹ ਤਾਂ ਭੈਣ ਦੇ ਯਾਰ ਹਲੇ ਮੈਂ ਤਾਂ ਕੁਛ ਛੱਡੀ ਨਹੀਂ। ਉਹਦਾ ਜਿਹੜਾ ਕੁਛ ਆਇਆ ਕਰੇ ਮੂੰਹ 'ਚ ਬੋਲਦਿਆ ਕਰਨ, ਮੈਂ ਤਾਂ ਚੁੱਪ ਕਰਕੇ ਸੁਣੀ ਗਿਆ। ਬੱਚੇ ਉਹਨਾਂ ਦੀਆਂ ਜਨਾਨੀਆਂ, ਬੱਚੇ ਬੰਦੇ ਉਹਨਾਂ ਦੇ ਤਾਂ ਗਾਪ।
ਅੱਛਾ ਜੀ, ਬੜਾ ਯਾਰ ਹੈ ਤਾਂ ਸਾਰਾ ਟੱਬਰ ਆ ਗਿਆ ਫਿਰ, ਇਹਦਾ ਮਤਲਬ ਆ ਸਾਰਾ ਟੱਬਰ ਆ ਕੇ।
ਔਰ ਉਹਦਾ ਭਾਈ ਦਾ ਬੇੜੇ ਵਾਲੇ ਵੀ ਆ ਗਏ ਬਾਈ, ਪਿੱਛੇ ਸਰਪੰਚ ਭਾਈ।
ਓਹੋ ਹੋ ਹੋ ਹੋ।
ਪਰ
ਸਰਪੰਚ ਤਾਂ ਫਿਰ ਬਾਈ ਉਹਨਾਂ ਦਾ ਹੁਣ ਮੈਂ ਮੈਨੂੰ ਪਤਾ ਹੈਗਾ, ਉਹ ਕਹਿੰਦੇ ਭਾਈ ਆ ਕੇ ਸਾਡੀਆਂ ਧੀਆਂ ਧਿਆਣੀਆਂ ਕੰਨੀ ਅੱਖਾਂ ਮਾਰ ਦਿੱਤੀ, ਇਹ ਮਾੜੀ ਗੱਲ ਹੈ ਭਾਈ। ਤੁਸੀਂ ਆ ਦੇਖਾ, ਤੁਸੀਂ ਵੀ ਤਾਂ ਮੱਛਰਾਂ ਦਾ ਟੱਬਰ ਛੇੜਿਆ ਹੀ ਹੈ, ਹੈ ਤੁਸੀਂ ਉਹ ਕਹਿੰਦਾ ਆ ਕੇ ਸਭ ਰੋਜ਼ ਆ ਲੁੱਟ ਲਾ ਦੇ ਤੀਗੇ ਉੱਥੇ, ਰੋਜ਼ ਆ ਕੇ ਤਾਂ ਮੱਛਰ ਵਾਲੀ ਧੂਫ ਲਾ ਦੇ ਤੀਗੇ ਸਾਡੇ ਲਵੇ ਆ ਕੇ ਭਾਈ, ਕਹਿੰਦਾ ਸਾਨੂੰ ਡਰਾਉਂਦੇ ਤੀਗੇ।
ਓਏ ਹੋਰ।
ਤੁਹਾਡੀ ਵੀ ਮਾੜੀ ਗੱਲ ਹੈ।
ਮੈਂ ਤਾਂ ਮੈਂ ਤਾਂ ਬਈ ਕੱਲਰ ਨੂੰ ਹੱਥ ਲਾ ਲੈ ਲਾ, ਮੈਂ ਗੁੱਡ ਲਾਈਟ ਲਾ, ਧੂਲੀ ਲਾ, ਪਾਥੀ ਲਾ, ਸਾਥੀ।
ਹਾਂ।
ਪਤਾ ਕੁਛ ਨਹੀਂ ਲੱਗਦਾ ਬਾਬਾ ਵੀ ਜਿਹੜਾ ਕੁਛ ਕਰ ਲਾ ਕਰੀ ਜਾਓ, ਪਤਾ ਕਰੀ ਲੋਟ।
ਚੱਲ ਚੱਲ ਕੋਈ ਗੱਲ ਨਹੀਂ, ਹੌਸਲਾ ਰੱਖ ਹੈ। ਹੁਣ ਤੈਨੂੰ ਦਵਾਈ ਦਿੱਤੀ ਆ ਡਾਕਟਰ ਨੇ, ਹੌਲੀ ਹੌਲੀ ਠੀਕ ਹੋ ਜਾਏਗਾ, ਤੂੰ ਫਿਕਰ ਨਾ ਕਰ।
ਹੌਸਲੇ ਆ ਬਾਈ।
ਜੇ ਕਾਸੇ ਚੀਜ਼ ਦੀ ਲੋੜ ਹੋਈ ਤਾਂ ਭਾਈ ਮੈਨੂੰ ਦੱਸੀ। ਬਾਕੀ ਮੈਂ ਚੱਲ ਤੇਰੇ ਲਵੇ ਤੇਰੇ ਲਵੇ ਆਇਆ ਖਾਲੀ ਹੱਥ ਦੇ ਕੇ ਤੇਥੋਂ ਜਾਂਦਾ ਵਧੀਆ।
ਨਾਰਾ ਦੇ। ਹਾਂ,
ਚੱਲ ਫਲ ਫਰੂਟ ਤਾਂ ਮੈਂ ਨਹੀਂ ਲਿਆਇਆ ਭਾਈ, ਹਨਾ।
ਚੱਲ ਕੋਈ ਗੱਲ ਨਹੀਂ।
ਓਏ ਉਹੇ ਜਾ, ਹੁਣ ਮੈਂ ਤੈਨੂੰ ਭਾਈ ਖਾਲੀ ਹੱਥ ਤੇਥੋਂ ਜਾਂਦਾ ਵਧੀਆ ਨਹੀਂ ਲੱਗਦਾ ਤੇਰੇ ਲਵੋਂ।
ਹਾਂ,
ਤੇ
ਪੈਸੇ।
ਇਹ ਐ ਕਰ, ਇਹ ਆ ਲੈ ਭਾਈ ਮੇਰਾ ਆਸ਼ੀਰਵਾਦ ਆ ਹੈ, ਰੱਬ ਤੈਨੂੰ ਲੰਬੀਆਂ ਉਮਰਾਂ ਬਖਸ਼ੇ।
ਹਾਂ ਹੈ।